ਕੀ ਗੱਲ ਵਾ? ਕਿਉਂ ਰੋਣ ਡਈ?
ਵੇਲਾ ਤੇਰੇ ਸਾਹਮਣੇ ਕਿੱਦਾਂ ਮੇਰੇ ਹੱਥੀਂ ਪਈ ਅੱਜ।
ਹੱਥ ਹੱਥੀਂ ਪਈ ਆ ਤੇ ਫਿਰ ਮੈਂ ਉਹਦੇ ਛੱਡੀਆਂ ਨਾ ਚਪੇੜਾਂ ਵੱਟ ਵੱਟ ਕੇ।
ਹਾਂ, ਬਹੁਤ ਛੱਡੀਆਂ, ਭੋਲੀ ਭੋਲੇ ਨੇ ਛੱਡੀਆਂ ਨਾ ਹੀ ਕੀਤਾ ਵਾ।
ਕੋਈ ਗੱਲ ਨਹੀਂ, ਬਥੇਰੀਆਂ ਛੱਡੀਆਂ ਵੀ ਛੱਡੀਆਂ ਕਿਉਂ ਨਹੀਂ, ਤੇ ਪਿਛਲਿਆਂ ਨੂੰ ਕਰਨੀ ਆ ਫੋਨ ਤੇ ਉਹਨਾਂ ਨੂੰ ਸੱਦਣੀ ਆ ਵੀ ਜਿਨ੍ਹਾਂ ਨੇ ਘੱਲੀ ਆ ਏਦਾਂ ਦੀ, ਤੇ ਨਾਲੇ ਕਰਨੇ ਸ਼ੇਰੇ ਨੂੰ।
ਵੇਖੀ ਹੁਣ ਮੈਂ ਇਹਦੀ ਵੀ ਕਿੱਦਾਂ ਕੁੱਤੇ ਵਾਲ ਦਿੰਦੀ।
ਚੱਲ ਪੁੱਤ, ਲੜਾਈ ਨਹੀਂ ਵਧਾਈ ਦੀ ਹੁੰਦੀ।
ਆਹੀ ਗੱਲਾਂ ਕਰ ਕਰਕੇ ਤੁਸੀਂ ਸਿਰੇ ਚਾੜੀਆਂ, ਲੜਾਈ ਨਹੀਂ ਵਧਾਈ ਦੀ ਲੜਾਈ।
ਸਿਰੇ ਕੀ ਚਾੜੀਆਂ, ਮੈਂ ਤੇ ਮਾਂ ਨੂੰ ਸੱਦਣੀ ਆ ਨਾ ਵੀ ਆ ਵੇਖ ਇਹਨੂੰ ਸੋਹਣੇ ਸੰਸਕਾਰ ਦਿੱਤੇ ਆ ਤੂੰ ਤੇ ਗਾੜੀ ਕੁੜੀਆਂ ਦੇ ਹੱਥੀਂ ਪਾਈਦਾ ਹੁੰਦਾ ਵਾ।
ਹਾਂ।
ਅੱਜ ਤੇਰੇ ਪੈ ਗਈ, ਭਲਕੇ ਮੇਰੇ ਪੈ ਜਾਊਗੀ, ਹਨਾ?
ਗਾੜੀ ਮੈਂ ਕੁਆਰੀ ਸੀ ਨਾ, ਕੁੜੀ ਜਿਹੜੀ ਵਿਆਹੀ ਹੈਗੀ ਮੈਂ, ਮੇਰੇ ਸੱਸ ਨੂੰ ਪਤਾ ਲੱਗੂ, ਸਹੁਰੇ ਮੇਰੇ ਖਬਰ ਜਾਊ ਤੇ ਕੀ ਕਹਿਣਗੇ, ਭਰਜਾਈਆਂ ਕੋ ਛਿੱਤਰ ਖਾਣ ਡਈ ਜਾ ਕੇ।
ਨਹੀਂ ਤੇ ਤੇ ਇਹ- ਇਹ- ਇਹਨੇ ਵੀ ਖਾਧੇ ਹੀ ਆ, ਇਹਨੇ ਨੀ ਖਾਧੇ? ਇਹਦੇ ਨੀ ਚਪੇੜਾਂ ਵੱਜੀਆਂ ਵੱਟ ਵੱਟ ਕੇ?
ਹਾਂ। ਇਹਨੂੰ ਕਾਹਦਾ ਗੁੱਸਾ ਹੈ ਮੇਰੇ ਤੇ? ਮੈਂ ਤੇ ਇਹਨੂੰ ਕੁਛ ਕਿਹਾ ਵੀ ਨਹੀਂ, ਬਾਥਰੂਮ ਚ ਨਿਕਲੀ
ਓਦਾਂ ਹੀ ਸੜੀਆਂ ਵਾ ਚੰਦਰੀਆਂ ਬਹੁਤ, ਇਹਨਾਂ ਨੂੰ ਅੱਗ ਲੱਗੀ, ਗੁੱਸੇ ਇਹਨਾਂ ਨੂੰ ਕਾਹਦੇ ਆ? ਇਹਨਾਂ ਦੇ ਗੁੱਸਿਆਂ ਨੂੰ ਕੌਣ ਜਾਣਦਾ ਇਹਦੇ ਨੂੰ?
ਗਾ ਗਾਲੀ ਪੈ ਗਈ ਮੇਰੇ ਆ ਕਿੱਦਾਂ ਦੀ ਆ ਪਹਿਲਾਂ।
ਚੱਲ ਕੋਈ ਨੀ ਪੁੱਤ, ਏਦਾਂ ਗੁੱਸਾ ਨਹੀਂ ਕਰੀਦਾ। ਮੈਂ ਇਹਦੀ ਮਾਂ ਨੂੰ ਕੀਤਾ ਵਾ ਫੋਨ ਤੇ ਇਹਦੀ ਮਾਂ ਨੂੰ ਸੱਦਣੀ ਆ ਜਾਂ ਉਹਨੂੰ ਮੈਂ ਪੁੱਛਣੀ ਆ ਵੀ ਵੇਖ ਇਹਦੀ ਅਕਲ, ਹਨਾ?
ਜਦੋਂ ਰਿਸ਼ਤਾ ਹੁੰਦਾ ਮੈਂ ਕਿਹਾ ਵੀ ਮੰਮੀ ਇੱਥੇ ਨਹੀਂ ਕਰਨਾ, ਨਹੀਂ ਕਰਨਾ ਤੁਸੀਂ।
ਮੈਨੂੰ ਕੀ ਪਤਾ ਵੀ ਬਲਾ ਏਦਾਂ ਦੀ ਆ, ਮੈਨੂੰ ਨਹੀਂ ਇੰਨਾ ਪਤਾ।
ਹਾਂ, ਲੈਂਦੀ ਆ।
ਉਦੋਂ ਤੇ ਆਂਦੇ ਵੀ ਸਾਡੀਆਂ ਕੁੜੀਆਂ ਨੂੰ ਅਕਲ ਹੀ ਬੜੀ ਆ, ਸੰਸਕਾਰ ਹੀ ਬੜੇ ਵਧੀਆ ਇਹਦੇ ਆਹ ਇਹਨਾਂ ਦੇ ਹੀ ਓ।
ਹਾਂ, ਤਾਂ ਹੀ ਨਨਾਣਾਂ ਦੇ ਹੱਥ ਚੁੱਕਦੀ ਆ ਨਾ।
ਹੂੰ ਆਹ ਬਾਬੀ ਜਾ ਕੇ ਹੱਥੀਂ ਪੈ ਜਾਵੇ, ਬਹੁਤ ਸੋਹਣੀਆਂ ਇਹਦੀਆਂ ਅਕਲਾਂ।
ਹਾਏ, ਤੇ ਮੈਂ ਘਰ ਦੀ ਸਭ ਕਾਏ ਦੀ ਮਾਲਕਣ, ਇਹਨਾਂ ਨੇ ਮੈਨੂੰ ਬੇਗਾਨੀ ਕਰਕੇ ਰੱਖਤਾ ਵਾ।
ਕੋਈ ਗੱਲ ਨਹੀਂ, ਕੋਈ ਗੱਲ ਨੀ, ਤੂੰ ਏਦਾਂ ਨਾ ਕਰ। ਮੈਂ ਇਹਨੂੰ ਇੱਕ ਮਰਲਾ ਨਹੀਂ ਦੇਣਾ। ਕਰਦੀ ਆ ਨਾ ਏਦਾਂ ਕਰਦੀ ਰਵੇ।
ਹਾਂ, ਬੇਦਖਲ ਕਰ ਮੰਮੀ ਇਹਨੂੰ।
ਆਂਦੀ ਆ ਨਾ ਵੀ ਦੋ ਨਹੀਂ, ਆਂਦੀ ਆ ਨਾ ਵੀ ਦੋ ਕੋਠੀਆਂ ਪਾ ਕੇ ਫੇਰ ਵਿਆਹੁਣੀਆਂ ਸੀ। ਮੇਰੇ ਤੇ ਜਿੰਨੀ ਕੁ ਗੁੰਜਾਇਸ਼ ਸੀ ਮੈਂ ਤੀਆਂ ਪਾ, ਜਿੰਨੀ ਮੇਰੇ ਚ ਕਪੈਸਿਟੀ ਸੀ। ਹੁਣ ਗਾੜੀ ਇਹ ਦੋ ਪਾ ਲੇ, ਹਨਾ?
ਹਾਂ,
ਹੁਣ ਇੱਥੋਂ ਇੱਥੋਂ ਚੁੱਕੇ ਜੱਲੀ ਬਿਸਤਰਾ ਜਾ ਕੇ ਪਾ ਲੇ, ਦੋ ਪਾ ਲੇ ਭਾਵੇਂ ਚਾਰ ਪਾ ਲੇ।
ਅਗਲੀ ਤੁਹਾਨੂੰ ਵੀ ਮੂੰਹ ਪਾੜ ਪਾੜ ਗੱਲਾਂ ਕਰਨ ਡਈ ਆ। ਹਾਂ ਹਾਂ, ਇੰਝ ਉਹਦੇ ਵੱਲ ਵੇਖ ਕੇ ਹੁਣ ਉਹਦਾ ਵੀ ਮੂੰਹ ਖੁੱਲੂਗਾ ਕਿ ਆਈ
ਕੋਈ ਨਹੀਂ ਕਰਨ ਲਈ ਤੇ ਫੇਰੀਆਂ ਕਰਾਉਂਦੀ, ਕਿੰਨੀ ਕੁ ਦੀ ਇੱਜ਼ਤ ਵਾ। ਉਹ ਦੂਜੀ ਨੇ ਕਦੇ ਨਹੀਂ ਏਦਾਂ ਕੀਤਾ ਅਜੇ ਤੱਕ। ਹੋਰ ਉਹ ਉਹਦਾ ਵੀ ਖੁੱਲਣਾ ਹੀ ਆ, ਉਹਨੇ ਜਾ ਸਿੱਖ ਲੈਣੀ, ਵੇਖ ਵੇਖ ਸਿੱਖਣੀ। ਪਰ ਉਹ ਜਿਹੜੀ ਡਰਦੀ ਸੀ, ਉਹ- ਉਹਦਾ ਕਦੇ ਨਹੀਂ ਮੂੰਹ ਖੁੱਲਾ।
ਅੱਜ ਉਹਨੇ ਹੱਥ ਚੁੱਕਿਆ,
ਇਹ ਜਿਹੜੀ ਵੱਧ ਘੱਟ ਗੱਲਾਂ ਕਰਦੀ ਹੁੰਦੀ ਜ਼ਿਆਦਾ।
ਅੱਜ ਉਹਨੇ ਹੱਥ ਚੁੱਕਿਆ, ਕੱਲ ਨੂੰ ਵੱਡੀ ਵੇਖ ਕੇ ਚੁੱਕੂਗੀ।
ਆਹੋ, ਨਹੀਂ ਚਿੱਤਰਨ ਜੋਗੀ ਕਿਉਂ ਰਹਿ ਗਈ?
ਮੈਂ ਤੇ ਫਿਰ ਛਿੱਤਰਾਂ ਜੋਗੀ ਰਹਿ ਗਈ, ਪੇਕੇ ਆਣ ਕੇ ਛਿੱਤਰ ਖਾਣ ਡਈ ਆ।
ਅੱਜ ਇਹਨੇ ਚਪੇੜਾਂ ਖਾ ਲਈਆਂ, ਫਿਰ ਵੱਡੀ ਵੀ ਖਾਏਗੀ ਜੋ ਏਦਾਂ ਕਰੂਗੀ।
ਹਾਂ, ਪੋਲੇ ਪੋਲਾ ਹੱਥ ਹੀ ਕੱਟਾ ਹੀ ਝਾੜਿਆ ਤੁਸੀਂ ਵੀ ਉਹਦੇ ਦਵਾਲੋਂ ਬਸ।
ਉਹ ਤੇ ਮੈਂ ਤੇ ਵੱਟ ਵੱਟ ਕੇ ਮਾਰੀਆਂ ਉਹਦੇ।
ਹਾਂ, ਰੱਖਦੇ ਆ ਗੋਡਿਆਂ ਥੱਲੇ ਉਹਨੂੰ, ਆਪੇ ਅਕਲ ਆਉਂਦੀ।
ਚੱਲ ਮੈਂ ਤੇ ਸ਼ਰਮ ਕੀਤੀ ਵੀ ਚੱਲ ਨਹੁੰ ਧੀ ਆ, ਉਹਦਾ ਹੈਗੀ ਆ ਦੋ ਕੁ ਚੱਪੇ ਰੱਖਣ ਨੂੰ ਗੱਲ ਤੇ ਹੈਗੀ ਆ ਉਦਾਂ ਹੀ।
ਹਾਂ, ਉਹਨੂੰ ਨੀ ਸ਼ਰਮ ਆਈ ਵੀ ਮੈਂ ਗਾੜੀ ਦੇ ਨਾਲ ਤੇ ਹੱਥ ਚੁੱਕਣ ਡਈ ਆ।
ਉਹ ਤੇ ਮੈਂ ਦੇਖਿਆ ਵੀ ਚੱਲ ਕੋਈ ਗੱਲ ਨੀ ਗੀ, ਮੈਂ ਤੇ ਜਦੋਂ ਵੇਖਿਆ ਵਾ ਤੁਸੀਂ ਚੋਟੀ ਪਈਆਂ ਇੱਕਦਮ।
ਤੇ ਮੰਮੀ ਮੈਂ ਤੇ ਕੁਛ ਕਿਹਾ ਵੀ ਨਹੀਂ, ਆਪੇ ਹੀ ਬਲਾ ਛਿੜ ਪਈ ਉਹ। ਮੈਂ ਤੇ ਬਾਥਰੂਮ ਚੋਂ ਆਈ।
ਇਹਨੂੰ ਮੱਥੇ ਨਾ ਲਾਓ। ਚੱਲ ਕੋਈ ਨੀ, ਸ਼ੇਰੇ ਨਾਲ ਮੈਂ ਗੱਲ ਕਰਨੇ ਆਉਂਦਾ ਫੋਨ ਤੇ, ਇਹਦੇ ਪਿਛਲੇ ਨਾਲ ਮੈਂ ਕਰਨੇ ਆ ਵੀ ਲੈ ਜਾਓ ਫਿਰ ਇਹਨੂੰ ਅਕਲ ਆਊ ਤੇ ਉਦੋਂ ਛੱਡ ਜਿਓ।
ਹਾਂ, ਕੁਛ ਕੱਢੋ ਇਹਨੂੰ ਇੱਥੋਂ।
ਆਹ ਲੈ ਜਾਓ, ਛੇ ਮਹੀਨੇ ਜਦੋਂ ਅਕਲ ਆਏਗੀ ਉਦੋਂ ਲੈ ਆਵਾਂਗੇ।
ਹਾਂ, ਉੱਥੇ ਜਾ ਕੇ ਜਦੋਂ ਪੇਕੇ ਰਹੂਗਾ, ਉੱਥੇ ਲੜਾਈ ਲਊ, ਫਿਰ ਪਤਾ ਲੱਗੂ ਇਹਨੂੰ, ਉਹਦੀ ਮਾਂ ਨੂੰ ਵੀ ਪਤਾ ਲੱਗੂਗਾ।
ਆ ਫੇਰ ਤੇ ਪਤਾ ਫੇਰ ਤੇ ਪਤਾ ਲੱਗਣਾ ਜਦੋਂ ਭਰਜਾਈਆਂ ਨਾਡੇ ਲਾਏ ਨੇ।
ਨਾ।
ਹਾਏ, ਕਿਤੇ ਏਡੀ ਲੜਾਕੀ ਆ, ਬੱਲੇ ਬੱਲੇ, ਹੱਦ ਹੋ ਗਈ ਆ ਕਿਤੇ, ਕਮਾਲਾਂ ਹੀ ਕਰਤੀਆਂ ਨੇ ਤੇ ਕਿਤੇ।
ਨਾ।
ਹਾਏ ਹਾਏ, ਕਿੰਨੀਆਂ ਗੋਲੀਆਂ ਵਾ। ਸੱਚੀ ਮੇਰਾ ਤਾਂ ਖਹਿੜਾ ਗੋਲੀਆਂ ਤੋਂ ਨਹੀਂ ਛੁੱਟਣਾ। ਤੇ ਮੁੰਡਾ ਵੀ ਕਿਤੇ ਇੰਨਾ ਸਤਾਉਂਦਾ ਜਿਹੜਾ ਕੋਈ ਹਿਸਾਬ ਨਹੀਂ। ਇਹ ਕਿਹੜਾ ਮੇਰੇ ਆਖੇ ਲੱਗਦਾ ਵਾ ਕਿ ਮੈਂ ਨਾ ਇਹ ਕੰਮ ਕਰਾਂ। ਆਂਦਾ ਮੈਂ ਮੋਟਰਸਾਈਕਲ ਲਿਆਉਣਾ। ਦੱਸ, ਜਿਹੜੇ ਤੇ ਚਾਰ ਪੈਸੇ ਆ ਗਏ ਥੋੜੇ ਹੋਰ ਪਾ ਤੇ ਆਪਣੇ ਸਹੁਰਿਆਂ ਨੂੰ ਦੇ, ਜਿਹੜੇ ਇੰਨੀ ਢਾਹ ਢਾਹ ਮਾਰਦੀ ਆ।
ਕਿੰਨੀਆਂ ਗੱਲਾਂ ਕਰਦੀ ਆ। ਹੈਂ, ਮੇਰੇ ਕੋਲ ਤਾਂ ਗੱਲਾਂ ਵੀ ਨਹੀਂ ਸਹਿਣ ਹੁੰਦੀਆਂ ਉਹਦੀਆਂ। ਜੇ ਇੰਨੀਆਂ ਗੱਲਾਂ ਕਰਦੀ ਆ ਨਾ, ਤੇ ਮੈਂ ਤਾਂ ਇੱਕ ਮਿੰਟ ਚ ਉਹਦੀ ਉਹਨੂੰ ਪੈਸੇ ਦੇ ਦਾਂ ਜੇ ਮੇਰੇ ਕੋਲ ਹੋਣ ਤੇ। ਮੈਂ ਸੁਣਾ ਹੀ ਨਾ ਗੱਲਾਂ, ਇੰਨੀ ਮੇਰੀ ਬੇਇੱਜ਼ਤੀ ਕਰਦੀ ਆ, ਤੁਹਾਡਾ ਲੈਂਟਰ ਪਾਇਆ, ਤੁਹਾਡਾ ਮੈਂ ਆਹ ਕੀਤਾ, ਉਹ ਕੀਤਾ। ਮੈਂ ਤਾਂ ਇੰਨੀਆਂ ਕਦੇ ਨਾ ਗੱਲਾਂ ਸੁਣਾ, ਪਰ ਮੁੰਡੇ ਨੂੰ ਨਾ ਪੁੱਸ ਪੈ ਗਿਆ ਉਹਦੀਆਂ ਗੱਲਾਂ ਸੁਣਦਾ। ਦੱਸ ਜੇ ਚਾਰ ਪੈਸੇ ਹੈਗੇ ਤਾਂ ਤੂੰ ਰੱਖ ਸਾਂਭ ਕੇ। ਪਤਾ ਨਹੀਂ ਹੁਣ ਕੀ ਕਰਨ ਚਲ ਗਿਆ ਈ ਉਹ, ਭੱਜ ਗਿਆ। ਇੰਨਾ ਕਿਤੇ ਮੁੰਡਾ ਵਿਗੜ ਗਿਆ ਨਾ ਜਿਹੜਾ ਕੋਈ ਹਿਸਾਬ ਹੀ ਨਹੀਂ ਆ।
ਵੇ ਮੰਮੀ ਨੂੰ ਸੁਣੀ ਨਹੀਂ ਦੱਸ।
ਮੈਂ ਵੇਖਾਂ ਕੌਣ ਆਇਆ ਵਾ, ਹਾਰ ਨਹੀਂ ਮਾਰੀ ਜਾਣ ਡਿਆ ਵਾ, ਕੋਈ ਪ੍ਰਾਹੁਣਾ ਤੇ ਨਹੀਂ ਆ ਗਿਆ? ਸ਼ਾਇਦ ਮੇਰਾ ਭਰਾ ਹੀ ਆ ਗਿਆ ਵੇ ਭਾਵੇਂ।
ਹੁਣ ਕੁੜੀਆ ਸਾਡੀ ਖੈਰ ਨਹੀਂ। ਉਹ ਵੇਲਾ ਰੋ ਰੋ ਕੇ ਇਦਾਂ ਮੰਮੀ ਨੂੰ ਦੱਸਣ ਦੀ, ਮੰਮੀ ਤੇ ਅੱਗੇ ਨਹੀਂ ਸਾਨੂੰ ਬਖਸ਼ਦੀ ਹੈਗੀ, ਨਾਲੇ ਤੂੰ ਕਿਉਂ ਹੱਥ ਉਹਦੇ ਤੇ ਚੁੱਕਿਆ ਹੈਗਾ?
ਸਾਰੇ ਪਖੰਡ ਕਰਨ ਡਈ ਦੀਦੀ, ਰੋਣ ਦੀ ਇੱਥੇ। ਕੁੱਟ ਤੇ ਮੰਮੀ ਨੇ ਮੈਨੂੰ ਦਿੱਤਾ। ਮੰਮੀ ਦਾ ਹੱਥ ਪਤਾ ਕਿੰਨਾ ਭਾਰਾ ਵਾ? ਆਹ ਮਾਰੀ ਹੁੰਦੀ ਹਜੇ ਤੱਕ ਸੇਕ ਨਿਕਲਣ ਦਿਆ ਗੱਲ ਦੇ ਵਿੱਚੋਂ। ਆਪ ਤੇ ਮੰਮੀ ਦੀ ਕੱਛ 'ਚ ਵੜ ਗਈ ਸੀ, ਜੇ ਕਿਤੇ ਸਾਹਮਣੇ ਆਉਂਦੀ ਮੈਂ ਵੀ ਗੁੱਤੋਂ ਫੜ ਕੇ ਘਸੀਟਣੀ ਸੀ। ਸ਼ੁਕਰ ਕਰੋ ਬਚ ਗਈ ਮੇਰੇ ਕੋਲੋਂ ਅੱਜ ਇਹ।
ਨਹੀਂ, ਮੂੰਹ ਨਾਲ ਤਾਂ ਸੌ ਵਾਰ ਗੱਲਾਂ ਹੋ ਜਾਂਦੀਆਂ ਵਾ, ਤੇਰਾ ਫਰਜ਼ ਨਹੀਂ ਬਣਦਾ, ਫਿਰ ਵੀ ਉਹ ਕਰਦੀ ਧੀ ਆ।
ਧੀ ਆ ਤੇ ਫਿਰ ਧੀਆਂ ਵਾਂਗੂ ਰਵੇ ਨਾ। ਇਹਦਾ ਕੀ ਮਤਲਬ ਮੰਮੀ ਨੂੰ ਚੁੱਕਣਾ ਦਿੰਦੀ ਰਹਿੰਦੀ? ਮੰਮੀ ਤੇ ਚੌਵੀ ਘੰਟੇ ਕੰਨ ਭਰਦੀ ਰਹਿੰਦੀ, ਮੰਮੀ ਸਾਡੇ ਦੁਆਲੇ ਹੋਈ ਰਹਿੰਦੀ ਆ। ਇਹਨੂੰ ਤੇ ਮੈਂ ਹੁਣ ਦੱਸੂਗੀ, ਜਿੱਦਣ ਕਿਤੇ ਨਾ ਹੁਣ ਮੇਰੇ ਨਾਲ ਪੰਗਾ ਲਿਆ, ਇਹਨੂੰ ਮੈਂ ਗੋਡੇ ਥੱਲੇ ਰੱਖਣਾ ਈ ਓ।
ਨਾ ਨਾ, ਆਹ ਕੰਮ ਨਾ ਕਰੀ, ਨਵਾਂ ਤਾਜ਼ਾ ਕਢਾਉਣਾ ਵਾ ਘਰ ਦਾ।
ਤੇਰਾ ਗੁੱਟ ਵੀ ਏਡੀ ਜ਼ੋਰ ਨਾਲ ਮਰੋੜਿਆ, ਮੰਮੀ 'ਚ ਤੇ ਇੰਨਾ ਜ਼ੋਰ ਵਾ ਨਾ, ਕਿਤੇ ਮੇਰੇ ਤੋਂ ਛੁੱਟਿਆ ਨਹੀਂ ਗਿਆ।
ਜ਼ੋਰ ਤੇ ਭੈਣਾ ਤੁਹਾਡੇ ਦੋਵਾਂ ਚ ਬੜਾ ਆਇਆ ਸੀ। ਜੇ ਮੈਂ ਮੰਮੀ ਦੇ ਬਾਹਾਂ, ਤੇਰੀਆਂ ਬਾਹਾਂ ਉਹਨੇ ਘੁੱਟ ਕੇ ਫੜੀਆਂ, ਜੇ ਮੈਂ ਉਹਨੂੰ ਛਡਾਉਂਦੀ ਤੇ ਉਹ ਨਹੀਂ ਛੱਡਦੀ। ਜੇ ਮੈਂ ਤੈਨੂੰ ਕਹਿੰਦੀ ਵੀ ਹਰਮਾਨ ਨਾਲ ਬਹਿ, ਤੂੰ ਵੀ ਨਹੀਂ ਹਰਮਾਨ ਨਾਲ ਬਹਿੰਦੀ। ਤੈਨੂੰ ਮੈਂ ਏਡਾ ਜੱਫਾ ਪਾਇਆ ਕਿ ਤੂੰ ਹਿਲਦੀ ਨਹੀਂ। ਉਦੋਂ ਤੇ ਤੁਹਾਡੇ ਚ ਜ਼ੋਰ ਆ ਜਾਂਦਾ, ਜਦੋਂ ਕੰਮ ਕਰਨਾ ਹੋਵੇ ਉਦੋਂ ਤੁਸੀਂ ਕਹਿੰਦੇ ਅਸੀਂ ਥੱਕ ਜਾਂਦੀਆਂ।
ਪਰ ਮੈਨੂੰ ਬਹੁਤ ਗੁੱਸਾ ਆਈ ਦੀਦੀ, ਜੇ ਤੁਸੀਂ ਨਾ ਨਾ ਵਿੱਚ ਆਉਂਦੇ ਤੇ ਮੰਮੀ ਬਣਾਉਂਦੀ ਤੇ ਇਹਦੀ ਅੱਜ ਖੈਰ ਨਹੀਂ। ਇਹਨੂੰ ਤੇ ਮੈਂ ਦੱਸ ਦਿੰਦੀ ਵੀ ਕਿੱਦਾਂ ਇੱਥੇ ਰਹਿਣਾ ਵਾ। ਉਹ ਇਹਦੇ ਸਹੁਰਿਆਂ ਨੂੰ ਕੁਛ ਬਣਦਾ ਹੀ ਨਹੀਂਗਾ, ਡਾਂਗ ਨਾ ਰੱਖਣ ਖਾਨੂੰ। ਉਹਦੀ ਜੁੱਤੀ ਨਹੀਂ ਕਾਇਮ ਹੈਗੀ ਇਹਦੇ ਬੰਦੇ ਦੀ।
ਹਾਏ ਹਾਏ, ਇਸ ਤਰ੍ਹਾਂ ਨਾ ਗੱਲਾਂ ਕਰਿਆ ਕਰ, ਘਰ ਦੀ ਧੀ ਧਿਆਣੀ ਆ, ਸੋਹਣਾ ਬੋਲਿਆ ਕਰ।
ਧੀ ਧਿਆਣੀ ਆ, ਮੈਨੂੰ ਤਾਂ ਕੁੱਟ ਫਰਾ ਕੇ ਰੱਖਤੀ। ਕਿੱਦਾਂ ਮੰਮੀ ਨੇ ਮੈਨੂੰ ਗੁੱਤੋਂ ਫੜ ਕੇ ਵੀ ਘੁਮਾਇਆ ਤੇ ਮੇਰੇ ਆਹ ਮਾਰੀ ਇੱਥੇ, ਇੱਕ ਇੱਧਰ ਮਾਰੀ ਆ, ਹਜੇ ਤੱਕ ਗੱਲਾਂ 'ਚ ਸੇਕ ਨਿਕਲਿਆ। ਤੁਹਾਨੂੰ ਕੀ ਪਤਾ ਵਾ ਕਿੰਨਾ ਭਾਰਾ ਹੱਥ ਸੀ ਉੱਤੋਂ।
ਤੇ ਜੇ ਤੁਸੀਂ ਨਾ ਇੱਕ ਦੂਜੇ ਦੇ ਹੱਥੀਂ ਪੈਂਦੀਆਂ ਤਾਂ ਨਾ ਮੰਮੀ ਕੋ ਤੂੰ ਵੀ ਖਾਂਦੀ, ਤੂੰ ਵੀ ਹਟੀ ਨਹੀਂ ਪਹਿਲਾਂ।
ਆਹ ਵੇਲੋ, ਮੈਂ ਗੁੱਟ ਨੇ ਵੀ ਨਾ ਮਰੋੜ ਦਿੱਤਾ, ਪਤਾ ਨਹੀਂ ਹੁਣ ਭਾਵੇਂ ਸੁੱਜ ਜੇ ਸ਼ਾਮਾਂ ਤੱਕ, ਭੀੜ ਨਿਕਲਣ ਦੀ। ਉਹਨੂੰ ਤਾਂ ਹੱਥ ਵੀ ਨਹੀਂ ਲੱਗਾ।
ਭੈਣਾ ਕੋਈ ਗੱਲ ਨੀ, ਸੇਕ ਦੇ ਦਿੰਨੇ ਆ। ਉਹਨੇ ਵੀ ਜਦੋਂ ਹਜੇ ਮੈਂ ਉਹਨੂੰ ਪੁੱਛਣਾ ਨਾ, ਉਹਨੇ ਵੀ ਕਈ ਕੁਛ ਦੱਸਣਾ ਵਾ।
ਉਹਨੂੰ ਕੀ ਦੱਸਣਾ, ਉਹਨੂੰ ਤਾਂ ਮੇਰਾ ਹੱਥ ਹਜੇ ਲੱਗਾ ਹੀ ਨਹੀਂ, ਪਹਿਲਾਂ ਹੀ ਡਰਦੀ ਪਿੱਛੇ ਵੜ ਗਈ ਮੰਮੀ ਦੇ ਜਾ ਕੇ। ਜੇ ਕਿਤੇ ਮੇਰੇ ਹੱਥ ਆਏ ਨੀ, ਸੱਚੀ ਅੱਜ ਮੈਨੂੰ ਇੰਨਾ ਗੁੱਸਾ ਹੀ ਨਾ, ਮੈਂ ਸਾਰੀਆਂ ਅਗਲੀਆਂ ਪਿਛਲੀਆਂ ਕਸਰਾਂ ਕੱਢਣੀਆਂ ਸੀ ਇਹਦੇ ਤੇ ਅੱਜ।
ਹੁਣ ਮੈਨੂੰ ਇਹ ਨਹੀਂ ਸਮਝ ਲੱਗਣ ਦੀ ਮੈਂ ਉੱਧਰ ਜਾਵਾਂ ਕਿੱਦਾਂ। ਮੇਰਾ ਜੀ ਕਹਿੰਦਾ ਉਹਨੂੰ ਚਾਹ ਪਾਣੀ ਪੁੱਛਾਂ, ਨਹੀਂ ਤੇ ਉਹਨੇ ਤੇ ਐਡਾ ਮੂੰਹ ਫੁਲਾ ਲੈਣਾ।
ਰਹਿਣ ਦੋ ਫੁਲਾਇਆ ਮੂੰਹ, ਚਾਹ ਪਾਣੀ ਪੁੱਛਣਾ ਕਿ ਤੁਸੀਂ ਭੂਏ ਚਾੜੀ ਆ, ਬਣਾ ਕੇ ਤੇ ਪੀ ਲਏ ਹਾਂ। ਲੜਨ ਨੂੰ ਤਾਂ ਐਂ ਸ਼ੇਰ ਵਾਂਗੂ ਗੱਜਦੀ ਅੱਗੇ।
ਕੋਈ ਗੱਲ ਨਹੀਂ, ਹੁਣ ਘਰ ਆਈ ਤੇ ਮੈਂ ਹੁਣ ਪੁੱਛਣਾ ਵਾ, ਤੂੰ ਹੁਣ ਨਾ ਪੁੱਛ ਫਿਰ।
ਹਾਂ, ਪੁੱਛੀ ਜਾਓ, ਮੈਂ ਨਹੀਂ, ਮੈਂ ਤਾਂ ਹੁਣ ਇਹਨੂੰ ਪਾਣੀ ਦਾ ਘੁੱਟ ਵੀ ਨਹੀਂ ਪੁੱਛਣਾ, ਚਾਹ ਤਾਂ ਬਹੁਤ ਦੂਰ ਦੀ ਗੱਲ ਆ।
ਚੁੱਪ ਕਰ ਜਾ ਹੁਣ, ਤੇਰੀ ਆਵਾਜ਼ ਬੜੀ ਤਿੱਖੀ ਬਾਹਰ ਜਾਣ ਦੀ, ਫੇਰ ਆ ਜੂਗੀ।
ਆ ਜੇ ਤੇ ਆ ਜੇ, ਇਹਨੂੰ ਮੈਂ ਪੁੱਛ ਲੂੰਗੀ ਨਾ, ਆ ਜੂਗੀ। ਮੈਂ ਤਾਂ ਅੱਗੇ ਸੁਣਾਉਣ ਦਈ ਇਹਨੂੰ ਵੀ ਇਹ ਆਵੇ ਇੱਥੇ, ਨੂੰ ਮੈਂ ਪੁੱਛਾਂ।
ਤੂੰ ਨੀ ਭੈਣਾ ਚੁੱਪ ਕਰਨਾ, ਬੂਹਾ ਮਾਰ ਕੇ ਜਾਨੀ ਆ।
ਬੂਹਾ ਮਾਰ ਦੋ, ਬੂਹਾ ਕਿਉਂ ਮਾਰਨਾ, ਖੋਲ ਕੇ ਜਾਓ ਫਿਰ। ਪੰਗਾ ਤੇ ਨਾ ਮੈਂ ਲੈਣਾ ਫਿਰ, ਕੋਈ ਗੱਲ ਨੀ, ਦੱਸੂ ਇਹਨੂੰ ਪਤਾ। ਬਦਲਾ ਤਾਂ ਮੈਂ ਵੀ ਇਹ ਤੋਂ ਲੈ ਕੇ ਹਟੂੰਗੀ, ਜਿਹਨੇ ਮੈਨੂੰ ਕੁੱਟ ਫਰਾਤੀ ਸੜੀ ਜੀ ਨੇ। ਇਹਦਾ ਕੀ ਗਿਆ, ਛਿੱਤਰ ਮੇਰੇ ਪੈ ਗਏ। ਮਤਲਬ ਐਵੇਂ ਹੱਡ ਬਣਾ ਲਏ ਮੈਂ ਤਾਂ ਆਪਣੇ ਆਪ ਰੋ ਰੋ ਕੇ ਮੰਮੀ ਦੁਆਲੇ ਹੁਣ ਸੱਚੀ ਹੋ ਜਾਣਾ ਕਿ ਮੈਨੂੰ ਬਹੁਤ ਕੁੱਟਿਆ।
ਤੂੰ ਆ
ਆਹੋ ਮੰਮੀ, ਲਿਆਓ ਫੜੋ ਤੇਲ ਵਾਲੀ ਬੋਤਲ।
ਕੀ ਕਰਨਾ ਤੇਲ?
ਮੋਟਰਸਾਈਕਲ ਲਿਆਂਦਾ ਵਾ।
ਲੋਕਾਂ ਦਾ ਮੰਗ ਲਿਆਇਆ ਵਾ ਤੇ ਮੈਨੂੰ ਆਂਦਾ ਤੇਲ ਚੋ।
ਚੱਲ ਮੰਗ ਕੇ ਲਿਆਂਦਾ ਸੀ, ਤੁਸੀਂ ਤੇਲ ਚੋ ਸਗਨ ਵਿਹਾਰ ਕਰੋ, ਮੈਂ ਅੰਦਰ ਵੜਾਂ। ਉਹ ਫੜ ਲਿਆਓ ਬੋਤਲ।
ਹੱਦ ਹੋ ਗਈ ਤੇਰੇ ਵਾਲੀ।
ਆਹੋ, ਮੰਮੀ ਨੂੰ ਇਹੋ ਹੀ ਗੱਲ ਆ ਵੀ ਮੰਗ ਕੇ ਲਿਆਂਦਾ, ਮੰਗ ਕੇ ਲਿਆਂਦਾ। ਲੈਣ ਤਾਂ ਮੇਰੀ ਜਿਹੜੀ ਰੀਝ ਸੀ ਬੁਲਟ ਲੈਣ ਤਾਂ ਹੁਣ ਏਦਾਂ ਰੇਸਾਂ ਦਿਆ ਕਰਨੀਆਂ ਗਲੀਆਂ 'ਚ।
ਤੇਲ ਕਿੱਥੇ?
ਉਹ ਲੈ ਆਓ ਤੇਲ।
ਵੇ ਲੈ ਆਈ ਆ, ਇਹ ਤਾਂ ਤੂੰ ਤੇਲ ਦੀ ਬੋਤਲ ਲਿਆ ਕੇ ਰੱਖੀ ਓ। ਚਲ ਆ ਜਾ।
ਜਾਂ ਵਧਾਈ ਹੋਵੇ ਮੰਮੀ, ਵਧਾਈ ਹੋਵੇ ਤੁਹਾਨੂੰ। ਬੂਹਾ ਖੋਲ ਦੋ।
ਆ ਨੀ ਮੇਰੇ ਕੋਲ ਖੋਲਦਾ।
ਆ ਨਹੀਂ ਉਹ ਪਰਲਾ।
ਵੇ ਸਾਬੀ, ਤੇਲ ਤੇ ਚਵਾ ਲਿਆ, ਤੂੰ ਕਿਹੜਾ ਚੁੱਕ ਲਿਆਇਆ ਵਾ?
ਮੈਂ ਜਿਹੜਾ ਦੱਸਿਆ ਸੀ ਤੁਹਾਨੂੰ ਵੀ ਮੇਰੇ ਦੋਸਤ ਕੋਲ ਲੱਗਾ ਵਾ, ਕਹਿੰਦਾ ਸੀ ਲੈ ਜੀ ਬਾਅਦ ਚ ਪੈਸੇ ਦੇ ਦੀ, ਕੋਈ ਨਹੀਂ ਦੋ ਵਾਰੀ ਕਰਕੇ।
ਤੇ ਤੂੰ ਮੇਰੀ ਗੱਲ ਤਾਂ ਨਾ ਮੰਨੀ, ਜਿਹੜੇ ਉਹਨਾਂ ਨੂੰ ਦੇ ਆਉਂਦਾ ਸਹੁਰਿਆਂ ਨੂੰ।
ਉਹ ਮੰਮੀ ਉਹਨਾਂ ਦੇ ਵੀ ਦੇ ਦੇਣੇ ਆ, ਕੋਈ ਗੱਲ ਨਹੀਂ, ਪਹਿਲਾਂ ਆਪਣੇ ਚਲਾਉਣ ਜੋਗੀ ਚੀਜ਼ ਤੇ ਹੋਣੀ ਚਾਹੀਦੀ ਜਾਣਾ ਉਹਨੂੰ।
ਵੇ ਸਿਆਣਿਆਂ ਨੇ ਆਖਿਆ ਪਹਿਲਾਂ ਕਰਜ਼ਾ ਲਾ ਲਈਦਾ ਵਾ ਤੇ ਫੇਰ ਆਪਣੀ ਚੀਜ਼ ਲਿਆਈ ਦੀ। ਲੋਕਾਂ ਨੇ ਤੇ ਗੱਲਾਂ ਕਰਨੀਆਂ ਵਾ, ਆਖਣਾ ਲੋਕਾਂ ਦੇ ਦੇਣ ਵਾਲੇ ਆ ਤੇ ਇਹਨਾਂ ਨੇ ਬੁਲਟ ਲੈਣ ਦਾ ਵਾ।
ਮੰਮੀ ਜਿੰਨੇ ਮੂੰਹ ਓਨੀਆਂ ਹੀ ਗੱਲਾਂ, ਕੋਈ ਗੱਲ ਨਹੀਂ, ਇਹ ਸਗਨ ਵਿਹਾਰਾਂ ਵਾਲੀ ਚੀਜ਼ ਆ, ਹੁਣ ਘਰ ਲਿਆਂਦੀ, ਹੁਣ ਕਲੇਸ਼ ਨਾ ਪਾਇਓ।
ਨਹੀਂ, ਮੈਂ ਕਲੇਸ਼ ਨਹੀਂ ਪਾਉਂਦੀ। ਤੂੰ ਡੱਬਾ ਲਿਆਇਆ ਵਾ?
ਡੱਬਾ ਕੋਈ ਨਹੀਂ, ਹੁਣ ਜਾਣੇ ਆ ਲੈ ਆਉਂਦੇ, ਮੈਂ ਤੇ ਆ ਪਿੰਡੋਂ ਹੀ ਲੈ ਆਵਾਂ ਇਧਰੋਂ ਪਰਲੇ ਪਾਸਿਓਂ, ਤੇ ਹੁਣ ਡੱਬਾ ਬਾਜ਼ਾਰ 'ਚ ਜਾਊਂ ਫੇਰ ਹੀ ਲਿਆਉਂਗਾ।
ਚੱਲ ਹੁਣ ਜਾਵੀਂ, ਸੁੱਖ ਨੂੰ ਲੈ ਕੇ ਆਵੀਂ ਤੇ ਡੱਬਾ ਉਹਨਾਂ ਲਈ ਲੈ ਜੀ ਤਾਂ ਕਿ ਮੈਂ ਨਵੀਂ ਚੀਜ਼ ਲਿਆਂਦੀ ਆ।
ਕੋਈ ਗੱਲ ਨਹੀਂ, ਹੁਣ ਇਦਾਂ ਕਰਦੇ ਆ, ਚਲੋ ਆਜੋ।
ਇਹਦੀ ਗੱਲ ਸੁਣ ਲਾ ਮੁੰਡੇ ਦੀ।
ਵੇਲਾ ਮੰਮੀ ਫੇਰ ਡਈ ਓ ਬੋਲਣ, ਹਟਦੀ ਨੀ ਓ ਬੋਲਣ।
ਚੱਲ ਬੋਲਦੀ ਰਹਿਣ ਦੇ, ਖਸਮਾਂ ਨੂੰ ਖਾਏ, ਬੋਲਦੀ ਰਹਿਣ ਦੇ, ਕੋਈ ਗੱਲ ਨਹੀਂ।
ਆ
ਸੁੱਖ, ਚਾਹ ਬਣਾ ਕੇ ਲਿਆਵਾਂ ਘੁੱਟ?
ਆਹੋ ਬਣਾ ਲਿਓ, ਪਾਓ ਮੇਰੇ ਸਿਰ 'ਚ ਗਰਮ ਗਰਮ।
ਜਿੰਨੀ ਕੁ ਅੱਗੇ ਚਾਹ ਪਿਆਲਤੀ ਉਹਨੀ ਤੁਸੀਂ ਹੁਣ ਪਿਆਲ ਦੇਣੀ।
ਕਸਰਾਂ ਵਾ ਕੋਈ ਚਾਹ ਦੀਆਂ ਹੁਣ।
ਵੇ ਅੱਗੇ ਕਸਰ ਛੱਡੀ ਚਾਹ ਦੀ।
ਮੰਮੀ ਹਟਦੀ ਤੇ ਇਹ ਵੀ ਨਹੀਂ ਆ ਤੇ ਨਾ ਹਟਦੀ ਉਹ ਵਾ।
ਤੇ ਤੂੰ ਨੀ ਉਹਨੂੰ ਮਸ ਵੱਢ ਸਕਦੀ? ਤੂੰ ਹੀ ਉਹਨੂੰ ਵੱਢ ਵੀ ਥੋੜੀ ਜਿਹਾ ਚੰਗੀ ਤਰ੍ਹਾਂ ਚੱਲਿਆ ਕਰ।
ਮੰਮੀ ਇਹ ਘਰ ਦੀ ਮੈਂ ਬੀਬੀ ਆ, ਸਿਆਣੀ ਆ, ਉਹ ਆਪੇ ਸਮਝ ਜੇ। ਹਾਂ, ਜਦ ਤੁਸੀਂ ਸਮਝਾਓ, ਤੁਸੀਂ ਵੀ ਨਾ ਤੁਸੀਂ ਉਹਨੂੰ ਉਹਦੇ ਦੋ ਲਾ ਦਿੱਤੀਆਂ, ਉਹ ਮੈਨੂੰ ਕਹਿਣ ਡਈ ਮੇਰੀ ਗੱਲਾਂ 'ਚ ਹਜੇ ਤੱਕ ਸੇਕ ਨਿਕਲਣ।
ਮੈਂ ਤੇ ਬਥੇਰਾ ਵੱਢਣੀ ਆ। ਲਾਤੀਆਂ ਤੇ ਲਾਤੀਆਂ, ਡਰ ਪਿਆ ਸੀ ਉਹਦਾ ਤੇ ਹੋਰ ਲੱਗਣੇ ਤੇ ਗੁੱਤ ਨੂੰ ਬਾਟੇ ਦੀ ਨੂੰ ਦੇਣਾ ਸੀ ਮੇਰੀ ਕੁੜੀ ਨੂੰ, ਵੇਲਾ ਘਰ ਇਹਨੂੰ ਪੁੱਛ ਲਿਆ।
ਆਹ
ਪਰ ਹੁਣ ਇਹ ਵੀ ਚੁੱਪ ਰਿਹਾ ਕਰੇ। ਹਾਂ, ਇਹ ਵੀ
ਤੇ ਮੈਂ ਕੀ ਕਿਹਾ? ਮੈਂ ਤੇ ਆਈ ਬਾਥਰੂਮ 'ਚ, ਮੈਂ ਤੈਨੂੰ ਬੁਲਾ ਨੂੰ ਛੇੜਿਆ ਵੀ ਨਹੀਂ, ਆਪੇ ਮੇਰੇ ਗੱਲ ਪੈ ਗਈ ਬਾਹਰ ਬੈਠੀ।
ਉਦਾਂ ਏਦਾਂ ਕਰਦੀਆਂ ਹੁੰਦੀਆਂ ਭਰਜਾਈਆਂ?
ਮੈਨੂੰ ਤੇ ਪਤਾ ਵੀ ਨਹੀਂ ਵੀ ਗੱਲ ਕੀ ਹੋਈ ਹੈ।
ਇਹ ਕੰਮ ਭਰਜਾਈਆਂ ਦੇ ਆ?
ਭਰਜਾਈਆਂ ਦੇ ਤੇ ਨਹੀਂ ਹੈਗੇ ਮੰਮੀ, ਫਿਰ ਨਨਾਣਾ ਦਾ ਵੀ ਨਹੀਂ ਫਰਜ਼ ਬਣਦਾ ਨਾ ਬੋਲਣ ਦਾ।
ਤੇ ਮੈਂ ਕੀ ਕਿਹਾ? ਉਹ ਲਈ ਜਾਓ ਬਸ ਤੁਸੀਂ ਉਹਦੀ ਸਾਈਡ।
ਨਹੀਂ, ਅਜੇ ਅਜੇ ਤੇ ਮੇਰੇ ਜਿੰਦੇ ਹੀ ਤੁਸੀਂ ਏਦਾਂ ਡਈਆਂ ਜੇ ਕਰਨ, ਤੇ ਭਲਕੇ ਜੇ ਮੈਂ ਮਰ ਗਈ ਤੇ ਫਿਰ ਤੁਸੀਂ ਕੀ ਕਰੋਗੀਆਂ?
ਮੰਮੀ
ਸਵਾਹ ਪੁੱਛਣਾ ਹੀ ਮੰਮੀ ਮੈਨੂੰ ਕਿਸੇ ਨੇ।
ਫਿਰ ਕੀ ਪੁੱਛੋਗੀਆਂ ਇਹਨੂੰ?
ਮੰਮੀ ਮੈਂ ਤੇ ਕੋਹ ਵੀ ਨਹੀਂ ਆਂਦੀ ਇਹਨੂੰ, ਕਦੀ ਕੋਹ ਕਿਹਾ ਵਾ? ਇਹ ਤਾਂ ਹੁਣ ਮੇਰੇ ਦੁਆਲੇ ਐਵੇਂ ਜਾਣ ਕੇ ਚੜੀ ਆ।
ਤੁਸੀਂ ਵੀ ਉਹਦੇ ਵੱਲ ਵੇਖ ਕੇ ਲੱਗ ਜਾਓਗੇ ਕਿ ਤੁਸੀਂ ਕਿਹੜਾ ਘੱਟ ਕਰਨੀ ਜਦੋਂ ਉਹ ਕਰਨ ਡਈ ਹੈ।
ਅਜੇ ਨਹੀਂ, ਜੇ ਏਦਾਂ ਬਹੁਤੀਆਂ ਤਾਂ ਤਾਂ ਜਾਓਗੀਆਂ ਤੇ ਸਭ ਕੁਝ ਮੇਰੇ ਨਾਮ ਹੈ ਨਾ, ਤੇ ਸਭ ਕੁਝ ਕੋਲ ਆ।
ਮੰਮੀ ਉਹ ਮੰਮੀ ਹਾਂ ਤੇ ਨਹੀਂ ਨਾ ਗੱਲ ਬਣਦੀ ਫਿਰ। ਜੇ ਜੇ ਤੁਹਾਡੇ ਨਾਮ ਆ ਤੇ ਹੁਣ ਇਹ ਇਹ ਚ ਮੇਰਾ ਕੀ ਕਸੂਰ?
ਹੁਣ ਫਿਰ ਜਾਂਦੀ ਬਣਦੀ ਕਿਉਂ ਨਹੀਂ? ਹਾਂ,
ਮੈਂ ਕਿਹੜਾ ਕਿਸੇ ਨੂੰ ਕੁਛ ਕਹਿ?
ਤੇ ਇਹ ਚ ਮੇਰਾ ਵੀ ਤੁਹਾਨੂੰ ਜੀ ਕਰੂ ਤੇ ਫਿਰ ਦਵਾਂਗੀ, ਨਾ ਜੀ ਕਰੂ ਤੇ ਫਿਰ ਜੋ ਕਰਨਾ ਉਹ ਕਰ ਦਾਂਗੀ।
ਮੰਮੀ ਏਦਾਂ ਥੋੜੀ ਹੁੰਦਾ ਵਾ, ਦੱਸ।
ਹੂੰ, ਹੁੰਦਾ ਕਿਉਂ ਨਹੀਂ? ਕਰਨਾ ਹੀ ਪੈਣਾ।
ਤੁਹਾਨੂੰ ਤੇ ਪੂਰੀ ਪੁੱਛ ਗਿੱਛ ਕਰਨ ਡੇ ਆ ਨਾ, ਪਰ ਲੜਾਈ ਤੇ ਇਹ ਪਾਉਣੀ ਡਈ ਆ ਨਾ।
ਪੁੱਛ ਕੇ ਤੇ ਮੇਰੀ ਧੀ ਦੀ ਨਾ ਕਰਨੀ
ਹਾਏ, ਮੈਂ ਕਿਹਾ ਕੀ?
ਚੱਲ ਜਿਹੜੀ ਰੀਝ ਸੀ ਉਹ ਤੇ ਪੂਰੀ ਕੀਤੀ, ਬੰਦੇ ਨੂੰ ਸ਼ੌਂਕ ਤੇ ਪਗਾਉਣੇ ਚਾਹੀਦੇ ਆ, ਬਾਕੀ ਖਾਧੀ ਖੜੀ।
ਆਹੋ, ਰੀਝ ਤੇ ਤੇਰੀ ਪੂਰੀ ਹੋ ਗਈ ਆ। ਤੇ ਦੱਸ ਪਹਿਲਾਂ ਮੈਨੂੰ ਕਿੰਨੇ ਦਾ ਲਿਆਂਦਾ ਈ ਉਹ?
ਉਹ ਮੰਮੀ, ਰੁਪਈਆ ਤੇ ਉਹ ਮੰਗਦਾ ਸੀ ਲੱਖ, ਪਰ ਮੇਰੀ ਗੱਲ ਨਿਬੜੀ ਅੱਸੀ ਹਜ਼ਾਰ ਚ।
ਹੂੰ।
ਹੋਰ ਦੇਣ ਲੱਗਿਆ ਨਾ ਪੈਸੇ ਤੇ ਰੁਪਈਆ ਪੰਜ ਸੱਤ ਹਜ਼ਾਰ ਹੋਰ ਘਟਾ ਲੈਣਾ ਮੈਂ ਧੱਕੇ ਨਾਲ ਹੀ, ਕੋਈ ਗੱਲ ਨਹੀਂ।
ਤੇ ਪੁੱਤ ਤੈਨੂੰ ਪਤਾ ਤੇ ਹੈਗਾ ਘਰ ਪੈਸਾ ਨਹੀਂ ਕੋਈ ਹੈਗਾ, ਤੇ ਚੱਲ ਉਹੋ ਹੀ ਮੈਂ ਆਖਣ ਡਈ ਹੋਰ ਬੰਨੇ ਗੁਜ਼ਾਰਾ ਕਰਦੇ, ਤੇ ਬੁਲਟ ਬਗੈਰ ਓਦਾਂ ਵੀ ਸਰ ਜਾਣਾ ਸੀ।
ਮੰਮੀ, ਮੋਟਰਸਾਈਕਲ ਤੇ ਲਿਆਉਣਾ ਪੈਣਾ ਸੀ, ਤੇ ਜੇ ਸਾਨੂੰ ਚੰਗੀ ਚੀਜ਼ ਮਿਲੀ ਆ ਤੇ ਮੈਂ ਜੇ ਲੈਣ ਤਾਂ ਤੇ ਫੇਰ ਕਿਹੜੀ ਗੱਲ ਆ।
ਚੱਲ ਚੰਗੀ ਮਿਲੀ ਆ ਨਾ, ਸੁੱਖ ਹੰਡਾਉਣੀ ਹੋਵੇ ਤੇ ਚੱਲ ਇਹੀ ਵਾਧਾ ਪਾਵੇ ਹਨਾ।
ਆ
ਤੇ ਚੱਲ ਇਹਨਾਂ ਕਿ ਤੂੰ ਕੰਮ ਤੇ ਜਾਇਆ ਕਰ ਦਿਲ ਲਾ ਕੇ।
ਓਏ ਉਹਨੇ ਵੀ ਇਹ ਇੰਨੇ ਕੁ ਦਾ ਕਿੱਥੋਂ ਦੇ ਦੇਣਾ ਸੀਗਾ, ਉਹਨੇ ਲਿਆਉਣੀ ਗੱਡੀ, ਉਹਨੇ ਬੁੱਕ ਕਰਾਈ ਕਰੇਟਾ।
ਹੂੰ। ਤੇ ਮੈਂ ਤੇ ਅੱਗੇ ਆਖਣ ਡਈ, ਮੈਂ ਕਿਹਾ ਹੈ ਤੇ ਨਵਾਂ ਹੀ ਆ ਉਹ, ਤੇ ਮੈਂ ਤੈਨੂੰ ਇੰਨਾ ਸਸਤਾ ਕਿੱਦਾਂ ਦੇਤਾ ਉਹਨੇ?
ਤੇ ਆਹੋ, ਇੱਕ ਤੇ ਉਹ ਇੱਕ ਉਹਨੂੰ ਪੈਸਿਆਂ ਦੀ ਲੋੜ ਸੀ, ਦੂਜੀ ਗੱਲ ਇਹ ਵੀ ਆਂਦਾ ਮੈਂ ਦੋ ਚੀਜ਼ਾਂ ਕੀ ਕਰਨੀਆਂ ਵਾ। ਉਹ ਨੌਕਰੀ ਪੇਸ਼ੇ ਵਾਲਾ ਬੰਦਾ ਵਾ ਤੇ ਉਹਨੇ ਜਾਣ ਆਉਣ ਤੇ ਫੇਰ ਗੱਡੀ ਤੇ ਹੋਣਾ ਵਾ, ਤੇ ਆਂਦਾ ਬੁਲਟ ਲੈ ਜਾ ਤੂੰ, ਮੇਰੇ ਲੱਗਾ ਹੀ ਰਹਿਣਾ। ਉਦਾਂ ਵੀ ਉਹ ਘੱਟ ਹੀ ਚਲਾਉਂਦਾ ਵਾ, ਚੰਗੇ ਹਾਲਾਤ ਵਧੀਆ ਵਾ।
ਆਹ ਮੈਂ ਵੀ ਓਦਾਂ ਆਖਣ ਡਈ, ਮੈਂ ਕਿਹਾ ਨਵਾਂ ਹੀ ਆ ਓਦਾਂ ਤੇ।
ਆਹੋ ਵਧੀਆ ਵਾ, ਬਹੁਤ ਘੱਟ ਚਲਾਇਆ ਉਹਨੇ।
ਚੱਲ ਹੁਣ ਚੱਲ ਚੰਗਾ ਪੁੱਤ, ਚੱਲ ਲੈ ਆਂਦਾ, ਨਾਲੇ ਘਰ ਦਾ ਸਾਧਨ ਬਣ ਗਿਆ, ਬੰਦਾ ਕਦੇ ਜਾਣਾ ਆਉਣਾ ਪੈ ਜਾਂਦਾ, ਕਿੱਥੋਂ ਕਿਸੇ ਦੀ ਵੀ ਚੀਜ਼ ਮੰਗੀ ਜਾਂਦੀ ਆ ਹਨਾ।
ਹਾਂ, ਜਦੋਂ ਹੁਣ ਮੈਂ ਬੁਲਟ ਲੈ ਕੇ ਗਿਆ ਸਹੁਰੇ, ਸੁੱਖ ਨੇ ਤੇ ਮਾਰ ਕੇ ਛਾਲ ਬਹਿ ਜਾਣਾ, ਚਾ ਚੜ ਜਾਣਾ ਵੀ ਮੋਟਰਸਾਈਕਲ ਲੈਣ ਤਾਂ ਇਹਨੇ, ਉਹ ਵੀ ਬੁਲਟ।
ਹੂੰ। ਆਹੋ ਤੇ ਪਤਾ ਹੈ ਨਾਲੇ ਤੂੰ ਹੁਣ ਜਾਵੀਂ, ਲੀੜਾ ਲੱਤਾ ਸੋਹਣਾ ਪਾ ਕੇ ਜਾਵੀਂ, ਨਾਲੇ ਉਹਨੂੰ ਪਤਾ ਲੱਗੂਗਾ ਕਿ ਇਹਨਾਂ ਸ਼ਾਇਦ ਕਮਾਉਣ ਡੈ ਪਏ ਜ਼ਿਆਦੇ, ਤੇ ਵੇਖੀ ਉਹਨੇ ਆਪੇ ਭੱਜੀ ਆਉਣਾ ਵਾ। ਤੇ ਨਾਲੇ ਮਿੱਠਾ ਹੋ ਕੇ ਰਵੀ ਦਾ, ਕੌੜਾ ਨਾ ਹੋਇਆ ਕਰ ਜ਼ਿਆਦਾ, ਤੈਨੂੰ ਮੈਂ ਆਖਣ ਡਈ ਆ।
ਹਾਂ। ਉਹ ਨਹੀਂ ਮੰਮੀ, ਉਹ ਮਾੜਾ ਮੋਟਾ ਇਦਾਂ ਹੀ ਹੋ ਜਾਂਦੀ ਨੋਕ ਝੋਕ, ਕੋਈ ਗੱਲ ਨਹੀਂ।
ਤੂੰ ਇੰਨੀ ਵੀ ਨਾ ਕਰਿਆ ਕਰ, ਪਤਾ ਹੀ ਹੌਲੀ ਹੌਲੀ ਲਿਆਈਏ ਉਹਨਾਂ ਦੇ ਘਰੋਂ ਪੁੱਤ, ਉਹਨਾਂ ਦੇ ਘਰ ਅੱਗੇ ਘਰ ਨੂੰਹਾਂ ਉਹਨਾਂ ਦੀਆਂ ਹੈਗੀਆਂ ਵਾ, ਆਪੇ ਉਹਨਾਂ ਚ ਕਲੇਸ਼ ਪਿਆ ਤੇ ਆਪੇ ਉਹਨਾਂ ਨੇ ਹੋ ਜਾਣਾ।
ਉਹ ਨੌਆਂ ਤੇ ਇੰਨੀਆਂ ਚੰਗੀਆਂ ਵਾ ਨਾ, ਇੰਨੀਆਂ ਚੰਗੀਆਂ, ਮੈਂ ਕਹਿ ਦਿੰਦਾ ਰੱਬ ਹੀ ਆ ਵਿਚਾਰੀਆਂ।
ਉਹ ਪਤਾ ਮੈਨੂੰ ਪੁੱਤ, ਜਿੰਨਾ ਚਿਰ ਪੈਸਾ ਹੋਵੇ ਨਾ ਓਨਾ ਚਿਰ ਚੰਗਾ, ਜਦੋਂ ਪੈਸਾ ਥੋੜਾ ਘਟਦਾ ਜਾਊਗਾ ਨਾ ਆਪੇ ਘਰਾਂ 'ਚ ਲੜਾਈਆਂ ਪੈ ਜਾਂਦੀਆਂ ਹੁੰਦੀਆਂ, ਇਹੋ ਹੀ ਚੰਗੀਆਂ ਮਾੜੀਆਂ ਬਣ ਜਾਣੀਆਂ ਤੇ ਸਾਡੀ ਸਾਡੀ ਨੇ ਚੰਗੀ ਬਣ ਜਾਣਾ ਈ ਓ।
ਉਹ ਚੱਲ ਸਾਡੇ ਵੀ ਨਾ ਪਵੇ ਤੇ ਉਹਨਾਂ ਦੇ ਵਿਚਾਰਿਆਂ ਦੇ ਨਾ ਪਵੇ, ਇਦਾਂ ਹੀ ਰਹਿਣ ਉਹ ਹੱਸਦੀਆਂ ਖੇਡਦੀਆਂ ਬੜੀਆਂ ਵਧੀਆ ਵਾ।
ਤੈਨੇ ਜੋ ਕਰਤਾ ਕਰਤਾ, ਤੇ ਗਾਂਹ ਇਹਨੂੰ ਦਵੀਂ ਸਮਝਾ ਵੀ ਅੱਜ ਇਹਨੇ ਮੇਰੀ ਕੁੜੀ ਤੇ ਹੱਥ ਚੁੱਕਿਆ, ਗਾੜੀ ਨੇ ਉੱਚੀ ਨਿਗਾਹ ਨਾਲ ਵੇਖ ਲਿਆ ਨਾ ਤੇ ਮੇਥੋਂ ਬੁਰਾ ਕੋਈ ਨਹੀਂ।
ਫਿਰ ਨਾ ਮੈਨੂੰ ਆਖਿਓ ਵੀ ਏਦਾਂ ਕਰਤਾ ਏਦਾਂ ਕਰਤਾ, ਫਿਰ ਮੇਰੀ ਜੋ ਜੀ ਕਰੂ ਮੈਂ ਕਰ ਦੇਣਾ ਹੀ, ਮੁੜ ਕੇ ਨਾ ਆਖਿਓ।
ਮੰਮੀ ਮੰਮੀ ਜਿੱਦਣ ਦੀ ਇਹ ਆਈ ਇਹਦੀ ਆਓ ਭਗਤ ਵੀ ਤੇ ਪੂਰੀ ਹੋਣ ਡਈ ਆ।
ਹੂੰ ਆਓ ਭਗਤ ਇੱਕ ਪਾਸੇ ਛਿੱਤਰ ਫੇਰ ਕੇ ਦੂਜੇ ਪਾਸੇ ਆਓ ਭਗਤ ਕਰਦੀਆਂ ਜੀ।
ਇਹ ਤੇ ਨਹੀਂ ਆਹ, ਤੁਸੀਂ ਜਦੋਂ ਪੇਕੇ ਜਾਂਦੇ ਤੁਹਾਡੀ ਨੀ ਉਹ ਭਗਤ ਕਰਦੀਆਂ ਭਾਬੀਆਂ, ਤੁਸੀਂ ਨੀ ਪੇਕੇ ਜਾ ਜਾ ਰਹਿੰਦੀਆਂ ਕਿਤੇ? ਤੁਸੀਂ ਉਹਨਾਂ ਦੀ ਜ਼ਿੰਦਗੀ 'ਚ ਕੋਈ ਕਰਦੀਆਂ ਨੀ ਇੰਟਰਫੇਅਰ, ਮੇਰੇ ਵੱਲ ਹੀ ਧਿਆਨ ਬਸ ਜੇ ਮੈਂ ਚਾਰ ਦਿਨ ਆ ਹੀ ਗਈ ਆ ਤੇ।
ਮੇਰੀ ਗੱਲ ਸੁਣ, ਆਪਾਂ ਕਰਦੇ ਆ ਇੰਟਰਫੇਅਰ, ਆਪਾਂ ਲੜਾਈ ਥੋੜੀ ਪਾ ਕੇ ਬਹਿ ਜਾਂਦੇ ਆ ਇੱਥੇ।
ਕੋਈ ਗੱਲ ਨਹੀਂ ਹੁੰਦਾ, ਕੋਈ ਕੁਛ ਨਹੀਂ ਹੋ ਗਿਆ, ਉਹਨੇ ਕੁਛ ਨਹੀਂ ਕਿਹਾ।
ਤੁਹਾਨੂੰ ਸਿਰਫ ਮੈਂ ਹੀ ਗਲਤ ਦਿਖਣ ਡਈ, ਉਹ ਨੀ ਦਿਖਣ ਡਈ ਗਲਤ।
ਹੁਣ ਤੂੰ ਮੈਨੂੰ ਇਹ ਦੱਸ, ਤੂੰ ਮੰਮੀ ਨੂੰ ਭੜਕਾਇਆ ਕਿ ਨਹੀਂ ਭੜਕਾਇਆ?
ਕੀ ਭੜਕਾਇਆ ਮੈਂ ਮੰਮੀ ਨੂੰ?
ਵੀ ਪੇਟੀਆਂ ਬਾਹਰ ਪਈਆਂ, ਭੜੋਲਾ ਬਾਹਰ ਪਿਆ।
ਪੇਟੀਆਂ ਤੇ ਮੈਂ ਵੇਖਣ ਡਈ ਆ ਉੱਥੇ,
ਮੰਮੀ ਆਪ ਪਹਿਲਾਂ ਵੇਖਣ ਡਏ ਸੀ।
ਤੇ ਮੰਮੀ ਨੂੰ ਮੰਮੀ ਦੇ ਸਾਹਮਣੇ ਤੇ ਰੱਖਿਆ, ਮੰਮੀ ਦੇ ਉਦੋਂ ਤੇ ਕੋਈ ਨਹੀਂ ਮੰਮੀ।
ਮੈਨੂੰ ਮੈਨੂੰ ਲੱਗਾ ਵੀ ਪੇਟੀ ਸਾਰੀ ਖਰਾਬ ਹੋਣ ਦੀ, ਵਿੱਚ ਦਾਜ ਦੀਆਂ ਚੀਜ਼ਾਂ ਪਈਆਂ ਵਾ ਤੇ ਭੜੋਲਾ ਮੈਨੂੰ ਲੱਗਾ ਵੀ ਕਿੱਡੀ ਮੁਸ਼ਕਿਲ ਉਦੋਂ ਮੇਰੇ ਪੇਕਿਆਂ ਤਾਂ ਜਦੋਂ ਮੈਂ ਅੱਡ ਹੋਈ ਆ, ਮੈਨੂੰ ਕੁਛ ਨਹੀਂ ਘਰੋਂ ਮਿਲਿਆ ਤੇ ਇਹ ਭੜੋਲਾ ਲਿਆ ਕੇ ਦਾਣੇ ਪਾਏ, ਉਦੋਂ ਇੰਨੀ ਵੈਲਿਊ ਸੀ ਇਹਦੀ, ਤੇ ਹੁਣ ਕੱਢ ਕੇ ਤੇ ਕਿੱਥੇ ਨਾ ਸੁੱਟਤਾ। ਇਹ ਤੇ ਬਾਅਦ ਚ ਆਈ ਆ।
ਤੇ ਇਹ ਗੱਲਾਂ ਮੈਂ ਥੋੜੀ ਮੰਮੀ ਨੂੰ ਦੱਸਣ ਡਈ, ਮੰਮੀ ਤੇ ਪਹਿਲਾਂ ਹੀ ਮੇਰੇ ਜਾਣ ਤੋਂ ਪਹਿਲਾਂ ਪੇਟੀ ਤੇ ਭੜੋਲਾ ਵੇਖਣ ਡਏ ਸੀ।
ਆਪਣੀ ਤੁਹਾਡੀ ਕੋਈ ਸੜੀ ਚੀਜ਼ ਹੋਏ ਤੁਸੀਂ ਸਾਂਭ ਸਾਂਭ ਅੰਦਰ ਰੱਖਦੀਆਂ ਜੀ।
ਮੰਮੀ ਚਲੋ ਠੀਕ ਆ, ਮਿੱਟੀ ਪਾਓ ਇਹਨਾਂ ਗੱਲਾਂ ਤੇ। ਹੁਣ
ਪੇਕਿਆਂ ਤੋਂ ਆਏ ਤਾਂ ਕੁੱਤਾ ਵੀ ਨੀ ਮਾਣ ਹੁੰਦਾ ਮੰਮੀ ਦਾ, ਤੇ ਮੇਰੀ ਦਾ ਤੇ ਫੇਰ ਭੜੋਲਾ ਵਾ।
ਮੇਰੀ ਗੱਲ ਸੁਣ, ਮੈਂ ਤੈਨੂੰ ਚਾਹ ਪੁੱਛਣ ਆਈ ਆ ਨਾ, ਤੇ ਤੂੰ ਮੈਨੂੰ ਕਿੰਨਾ ਪੁੱਠਾ ਜਵਾਬ ਦਿੱਤਾ ਵਾ।
ਹਾਂ,
ਪਹਿਲਾਂ ਪੁੱਤ ਕੰਟਰੋਲ ਕਰਿਆ ਕਰੋ, ਤੁਹਾਡਾ ਫਰਜ਼ ਵਾ ਜੇ ਮੇਰੇ ਅੱਗੇ ਪਿੱਛੇ ਭੇਜ ਦੇ ਦੇ ਫਿਰੋ ਹਨਾ, ਜੇ ਕੋ ਲੈਣਾ ਵਾ ਤੇ
ਤੇ ਜਦੋਂ ਵੇਖ ਲਾ ਮੰਮੀ, ਉਹ ਨਿੱਕੀ ਨੇ ਇਹਨੂੰ ਵੀ ਪੱਟੀ ਪੜਾਤੀ ਓ।
ਆਹ ਤੇ ਕੀ ਲੈ ਲੈਣਗੀਆਂ ਫਿਰ ਪਟਾਤੀ ਤੇ ਇਹ ਕੀ ਲੈ, ਇਹ ਲੱਲੇ ਕਿਤੇ ਨਾਲੇ ਉਹ ਲੱਲੇ।
ਦੱਸ ਮੰਮੀ, ਮੈਂ ਮੇਰੀ ਗੱਲ ਤੇ ਲਾ ਦਿੰਦੀ ਆ ਇਹਨੂੰ, ਮੰਮੀ ਨੂੰ ਸਿਖਾਲਣ ਦੀ। ਮੰਮੀ ਤੁਸੀਂ ਗਾੜੀ ਬੱਚੇ ਨੀ ਜਿਹਨੂੰ ਮੈਂ ਸਿਖਾਲ ਦੇਣਾ, ਇਹਨਾਂ ਨੂੰ ਨੀ ਮੈਂ ਸਿਖਾਲਤਾ, ਇਹ ਨੀ ਮੇਰੇ ਪਿੱਛੇ ਲੱਗ ਗਈਆਂ।
ਹੂੰ ਏਡੀਆਂ ਲੜਾਕੀਆਂ ਬੱਲੇ ਬੱਲੇ, ਨੌਵਾਂ ਤੇ ਲੋਕਾਂ ਦੇ ਘਰ ਹੋਣਗੀਆਂ ਪਰ ਇਹੋ ਜਿਹੀਆਂ ਨਹੀਂ।
ਤੇਰੀਆਂ ਪਰ ਮੰਮੀ ਅਫਲਾਤੂਨ ਹੀ ਆ।
ਓਏ ਹੋਏ ਹੋਏ ਹੋਏ।
ਸਾਬੀ, ਤੂੰ ਸੁੱਖ ਨੂੰ ਲੈ ਆ ਥੋੜੇ ਨਾ ਮਿੱਠਾ ਪਿਆਰਾ ਹੋ ਕੇ ਲੋਲੋ ਪੋਪੋ ਕਰ ਲਈ, ਨਾਲੇ ਉਹਨੂੰ ਕਹੀ ਦੋ ਤਿੰਨ ਤੇਰੇ ਸੂਟ ਲਏ ਆ।
ਉਹ ਮੰਮੀ ਹੁਣ ਅੱਜ ਦੀ ਦਿਹਾੜੀ ਰਹਿਣ ਦੋ, ਕੱਲ ਨੂੰ ਮੈਂ ਜਾਊਂਗਾ ਪੂਰਾ ਸਵਖਤੇ ਤੁਰ ਪਊਂਗਾ ਕੰਮ ਕਰ ਕਰਕੇ ਤੇ ਸ਼ਾਮਾਂ ਨੂੰ ਆਊਂਗਾ ਬਹਿ ਖਲੋਗੇ ਨਾਲੇ ਚੰਗੀ ਤਰ੍ਹਾਂ।
ਆਹ ਨਾਲੇ ਸੱਸ ਦੇ ਪੈਰੀਂ ਹੱਥ ਲਾਵੀਂ, ਨਾਲੇ ਉਹਦੇ ਨਾਲ ਪਿਆਰ ਨਾਲ ਤਾਕੀ ਮੇਰੀ ਤਾਂ ਮੰਮੀ ਨੀ ਠੀਕ, ਕਿੰਨੀਆਂ ਦਵਾਈਆਂ ਪੁੱਤ ਮੈਂ ਲਿਆਉਣ ਡਈ ਆ, ਇੱਕ ਮੇਰਾ ਬੀਪੀ ਵੱਧਦਾ ਵਾ ਤੇ ਫਿਰ ਮੇਰੇ ਕੋਲ ਇੰਨਾ ਕੰਮ ਨਹੀਂ ਹੁੰਦਾ।
ਉਹ ਮੰਮੀ ਟੈਨਸ਼ਨ ਨਾ ਲਿਆ ਕਰੋ ਤੁਸੀਂ, ਆਹ ਕੰਮ ਸਾਰੇ ਟੈਨਸ਼ਨ ਨਾਲ ਆ, ਬੀਪੀ ਬੂਪੀ ਵਧਣੇ।
ਤੁਹਾਡੀਆਂ ਹੀ ਟੈਨਸ਼ਨਾਂ ਮੈਨੂੰ ਲੈ ਲੈ ਬਹਿਣ ਡੀਆਂ, ਓਦਾਂ ਮੈਨੂੰ ਕੋਈ ਟੈਨਸ਼ਨ ਹੀ ਨਹੀਂ ਹੈਗੀ।
ਉਹ ਨਾ ਲਿਆ ਕਰੋ ਸਾਡੀ ਵੀ ਟੈਨਸ਼ਨ, ਰੱਬ ਬੇੜੇ ਬੰਨੇ ਲਾਉਣ ਵਾਲਾ, ਜਦੋਂ ਰੱਬ ਨੇ ਚਾਹਿਆ ਨਾ ਉਦੋਂ ਹੀ ਬਾਹਰ ਦੀ ਗੱਲ ਬਣਨੀ ਆ। ਮੈਂ ਤੇ ਉਹ ਡੋਰਾਂ ਹੀ ਉੱਤੇ ਛੱਡਤੀਆਂ।
ਤੂੰ ਬੁਲਟ ਲੈ ਲਿਆ ਵਾ ਨਾ, ਤੂੰ ਬਾਹਰ ਦਾ ਭੁਲਾ ਹੀ ਦੇ, ਤੂੰ ਇੱਥੇ ਚੱਜ ਨਾਲ ਕੰਮ ਕਰ।
ਆਹੋ ਤੇ ਬੁਲਟ ਨੇ ਤੇ ਪੈਸੇ ਦੇਣੇ ਆ, ਉਹ ਇਹ ਤੇ ਜਾਣ ਉਹਨੂੰ ਆ, ਕੰਮ ਤੇ ਹੱਥੀਂ ਕਰਨਾ ਪੈਣਾ।
ਤੇ ਜਾਣਾ ਉਹਨੂੰ ਜਾਵੇਂ ਆਵੇਂਗਾ ਵੇਲੇ ਨਾ ਤੇ ਕੰਮ ਜਾ ਕੇ ਕਰੇਂਗਾ। ਜਦੋਂ ਇੱਥ- ਅੱਧੇ ਦਿਨ ਨਾਲ ਤੂੰ ਇੱਥੋਂ ਜਾਣਾ, ਮੁੜ ਕੇ ਬੱਸਾਂ ਘੋੜਿਆਂ ਤੇ ਜਾਣਾ, ਤੇ ਸਾਰੀ ਦਿਹਾੜੀ ਤੇ ਤੇਰੀ ਏਦਾਂ ਲੰਘ ਜਾਂਦੀ, ਤੇ ਕੰਮ ਵਾਲੇ ਘਰ ਕਿਹੜੇ ਵੇਲੇ ਪਹੁੰਚਦਾ ਹੋਏਗਾ ਤੂੰ?
ਨਹੀਂ ਮੰਮੀ ਇਹ ਤੇ ਗੱਲ ਤੁਹਾਡੀ ਹੈਗੀ ਠੀਕ, ਕੰਮ ਤੇ ਬੁਲਟ ਚੱਲ ਵੇਖਾਂਗੇ, ਲੋੜ ਵੇਲੇ ਲੈ ਜਾ ਕਰਾਂਗੇ, ਫੇਰ ਕਿਹੜੀ ਗੱਲ ਆ।
ਆਹੋ, ਤੇਲ ਪਾਇਆ ਤੇ ਝੱਟ ਚੱਲ ਜਾ ਕਰਨਾ ਤੂੰ, ਐਵੇਂ ਬੱਸਾਂ ਡੀਕਦੇ ਆਰਾ ਕਰਨੀਆਂ।
ਆ
ਚੱਲ ਹੁਣ ਆਪਾਂ ਉਹ ਮਹਾਰਾਜ ਨੇ ਸਾਨੂੰ ਵੀ ਦਿੱਤਾ ਸਾਧਨ ਹਨਾ, ਜਦੋਂ ਮਰਜ਼ੀ ਚੱਲ ਜਾਣਾ, ਬੱਸ ਡੀਕਣੀ ਪਵੇ।
ਆ ਨਾਲੇ ਚੰਗਾ ਮਿਲ ਗਿਆ, ਚੰਗੀ ਚੀਜ਼ ਮਿਲ ਗਈ।
ਚ- ਚੱਲ ਵਧੀਆ ਹੋ ਗਿਆ ਵਾ, ਨਾਲੇ ਉਹ ਵੀ ਨਵਾਂ ਵਾ ਹਨਾ।
ਆ ਆ ਤੈਨੂੰ ਮੈਂ ਧੋ ਬਣਾ ਕੇ ਤੇ ਸ਼ਾਮਾਂ ਤੱਕ ਐ ਨਵਾਂ ਨਕੋਰ ਕਰਕੇ ਤੇ ਬਾਬੇ ਰਾਜੇ ਰਾਮ ਜਾਣੇ ਮੱਥਾ ਟੇਕਣ।
ਥੋੜਾ ਤੇਲ ਲਾ ਲਈ ਸਰੋਂ ਦਾ, ਹੋਰ ਉਹਨੂੰ ਲਸ਼ਕਾ ਲਈ ਤੇ ਸੁੱਖ ਨੇ ਤਾਂ ਖੁਸ਼ ਹੋ ਜਾਣਾ ਕਿ ਨਵਾਂ ਹੀ ਲਿਆ ਇਹਨਾਂ ਨੇ।
ਆਹੋ, ਤੇ ਕੱਲ ਨੂੰ ਸੁੱਖ ਨੇ ਆਉਣਾ ਵਾ, ਤੇ ਹੁਣ ਤੁਹਾਨੂੰ ਸ਼ਾਮ ਨੂੰ ਲੈ ਕੇ ਜਾਊਂ, ਕੱਲ ਨੂੰ ਸੁੱਖ ਨੂੰ ਸ਼ਾਮਾਂ ਨੂੰ ਲੈ ਜਾਊਂ ਬਾਬੇ ਰਾਜੇ ਰਾਮ।
ਮੈਂ ਚਾਦਰਾਂ ਚੂਦਰਾਂ ਧੋਤੀਆਂ ਵਿਛਾ ਵਿਛੂ ਲੈਨੀ, ਪੋਚੇ ਝਾੜੂ ਲਾ ਲੈਣੇ ਤੇ ਉਹਨੂੰ ਪਤਾ ਹੋਊਗਾ ਕਿ ਵਾਹਵਾ ਸਾਫ ਸਫਾਈ ਕੀਤੀ ਆ। ਦੋ ਕੁ ਦਿਨ ਤੇ ਉਹਨੇ ਖੁਸ਼ ਰਹਿਣਾ ਵਾ ਤੇ ਚੱਲ ਏਦਾਂ ਪਿਆਰ ਦੇ ਨਾਲ ਰੱਖਾਂਗੇ।
ਹਾਂ, ਦੋ ਦਿਨ ਕਿਉਂ ਖੁਸ਼ ਰਹਿਣਾ, ਖੁਸ਼ ਰਵੇ ਕਿਆ ਕਰੋ।
ਚਾ ਚੱਲ ਓਦਾਂ ਤੇ ਦੋ ਕੁ ਦਿਨ ਖੁਸ਼ ਰਹੂ, ਚਲੋ ਫਿਰ ਜੇ ਤੂੰ ਚੰਗਾ ਰਵੇਂਗਾ ਤੇ ਉਹਨੇ ਆਪੇ ਚੰਗਾ, ਮੈਂ ਤੇ ਉਹਨੂੰ ਕੱਖ ਨੀ ਹੋਣ ਆਖਿਆ ਕਰਨਾ ਭਰਾਵਾ।
ਕੋਈ ਨਹੀਂ, ਉਹ ਗੱਲ ਸਹੀ ਆ, ਜਦੋਂ ਟਾਈਮ ਨਾਲ ਕੰਮ ਤੇ ਜਾਣ ਲੱਗ ਪਿਆ ਨਾ, ਫਿਰ ਪੈਸੇ ਵੀ ਕੁਛ ਨਾ ਕੁਛ ਆਉਣਗੇ। ਗਿਆਰਾਂ ਵਜੇ ਤੇ ਮੈਂ ਕੰਮ ਤੇ ਜਾਣਾ, ਬਾਰਾਂ ਵਜੇ ਤੇ ਚਾਰ ਵਜੇ ਫੇਰ ਤੁਰ ਪਈਦਾ ਉਧਰੋਂ।
ਆਹੋ, ਤੇ ਫੇਰ ਅੱਗੇ ਤੇ ਬੱਸ ਬੁੱਸ ਤੇ ਜਾਣਾ ਤੇ ਤਦ ਕਰਕੇ ਹੁੰਦਾ ਸੀ, ਤੇ ਹੁਣ ਤੂੰ ਆਪਣਾ ਘਰੋਂ ਜਾਣਾ ਘਰੋਂ ਆਉਣਾ।
ਹਾਂ, ਹੁਣ ਸਾਢੇ ਸੱਤ ਅੱਠ ਵਜੇ ਨਾਲ ਤੁਰਿਆ ਕਰੂੰਗਾ ਤੇ ਸਾਢੇ ਕੁ ਅੱਠ ਅੱਧੇ ਘੰਟੇ 'ਚ ਬੰਦਾ ਕੰਮ ਤੇ ਪਹੁੰਚ ਜਾਂਦਾ।
ਆਹੋ ਚੱਲ ਫਿਰ ਏਦਾਂ ਹੀ ਕਰ ਲਾ। ਹੁਣ ਤੂੰ ਪਤਾ ਕੀ ਗੱਲ, ਹੁਣ ਜਿੱਥੇ ਜਾਣਾ ਤੂੰ ਕੰਮ ਤੇ ਜਾ ਆ।
ਮੰਮੀ ਆ ਚੱਲ ਹਲੇ ਸਾਢੇ ਕੁ ਤਿੰਨ ਹੋਏ ਆ, ਚਾਰ ਵਜੇ ਤੱਕ ਮੈਂ ਤੁਰਦਾ, ਫਿਰ ਚਾਹ ਘੁੱਟ ਬਣਾ ਦਿਓ। ਤੇ ਮੈਂ ਹੈਗੇ ਦੋ ਫਿਲਟਰ ਕਿਤੇ ਫਿੱਟ ਕਰਨ ਵਾਲੇ, ਇੱਕ ਮੈਨੂੰ ਲੱਗਦਾ ਵੀ ਮੈਨੂੰ ਪਰਸੋਂ ਜੇ ਆ ਗੀਜ਼ਰ ਦਾ ਵੀ ਫੋਨ ਆਇਆ ਵੀ ਫਿੱਟ ਕਰਾਉਣਾ, ਕਰਾ ਨਾ ਲਿਆ ਹੋਵੇ, ਪਰ ਮੈਂ ਜਾਣਦਾ ਵਾਂ, ਕੋਈ ਗੱਲ ਨੀ।
ਚੱਲ ਚਾਹ ਮੈਂ ਤੈਨੂੰ ਬਣਾ ਦਿੰਦੀ ਆ, ਫਟਾਫਟ ਕੰਮ ਕਰਿਆ ਕਰ, ਕੰਮ ਵੱਲ ਧਿਆਨ ਕਰ।
ਜੇ ਆ ਤਿੰਨੇ ਕੰਮ ਹੋ ਗਏ ਤੇ ਰੁਪਈਆ ਛੇ ਸੌ ਲੈ ਆਉਣਾ ਵਾ, ਜਾਓ ਛੇਤੀ ਕਰੋ ਫਿਰ।
ਚੱਲ ਮੈਂ ਚਾਹ ਬਣਾ ਕੇ ਦੇਨੀ ਤੈਨੂੰ।
ਹਾਂ ਜਾਓ ਜਾਓ, ਛੇਤੀ ਆਓ, ਲਿਆ ਕੇ ਬਣਾ ਕੇ ਵਧੀਆ ਜੀ ਬਣਾਇਓ। ਚੱਲ ਨਾਲੇ ਚੀਜ਼ ਲੈਣ ਤੀ, ਨਾਲੇ ਹੁਣ ਕੰਮ ਤੇ ਵੀ ਇਦਾਂ ਜਿਹੜਾ ਇਦਾਂ ਦਾ ਫੋਨ ਆਇਆ, ਏਸੀ ਫਿੱਟ ਕਰਦੇ ਜਾਂ ਗੀਜ਼ਰ ਫਿੱਟ ਕਰਦੇ, ਫਿਲਟਰ ਫਿੱਟ ਕਰਦੇ, ਬੰਦਾ ਭੱਜ ਕੇ ਚੱਲ ਤੇ ਜਾਂਦਾ, ਦਿਹਾੜੀ ਤੇ ਨਹੀਂ ਮਰਦੀ। ਇਹ ਤੇ ਨਾਲ ਦੀ ਨਾਲ ਹੀ ਮਿਲ ਜਾਣੇ ਨਾਲੇ।
ਦੱਸ ਮੇਰੇ ਕੋ ਕੀ ਗੁਨਾਹ ਹੋ ਗਿਆ? ਮੈਂ ਤਾਂ ਐਵੇਂ ਚਾਹ ਪੁੱਛਣ ਚੱਲ ਗਈ। ਮੈਨੂੰ ਤਾਂ ਰਾਜਿੰਦਰ ਕਹਿੰਦੀ ਸੀ ਵੀ ਨਾ ਜਾਇਓ। ਮੈਂ ਹੀ ਭਲਾ ਕਰਦੀ ਰਹਿੰਦੀ ਸਾਰਿਆਂ ਦਾ, ਨਾ ਮੇਰਾ ਕੋਈ ਕਸੂਰ ਤੇ ਨਾ ਮੇਰੀ ਵਿੱਚ ਕੋਈ ਗੱਲਬਾਤ। ਮੈਨੂੰ ਤੇ ਅੱਠ ਨਾਲ ਪਲੇਠਣ ਐਵੇਂ ਲੱਗਦਾ ਰਹਿੰਦਾ।
ਬੈਠੇ ਮੈਡਮ ਜੀ?
ਆਹੋ ਬੈਠੇ ਆ ਕਿ।
ਚਲੋ ਹਾਂ, ਪਾਣੀ ਧਾਣੀ ਘੁੱਟ।
ਆਹੋ ਤੁਹਾਨੂੰ ਵੀ ਪਿਆਲ ਦਿੰਨੇ ਆ, ਅੱਗੇ ਚਾਹ ਪਿਆਲਣ ਵਾਲਿਆਂ ਨੂੰ ਤੇ ਪਿਆਲਤੀ ਆ।
ਕੀ ਹੋ ਗਿਆ?
ਜੋ ਹੁੰਦਾ ਹੁੰਦਾ ਵਾ।
ਗੱਲ ਵੀ ਦੱਸ ਦੇ ਕਿ ਘੜੂਸਾਂ ਦੀਆਂ ਮਾਰੀ ਜਾਣੀਆਂ।
ਰਾਜਿੰਦਰ ਤੇ ਸੁੱਖ ਬਿੜ ਪਈਆਂ ਅੱਜ ਦੋਵੇਂ ਜਾਣੀਆਂ।
ਹੈਂ?
ਹੈਂ ਕੀ ਆਂਢ ਗੁਆਂਢ ਨੂੰ ਪਤਾ ਲੱਗ ਗਿਆ, ਤੁਹਾਨੂੰ ਨੀ ਪਤਾ ਲੱਗਿਆ?
ਇਹਨਾਂ ਨੂੰ ਕੀ ਹੋਇਆ?
ਤੁਹਾਨੂੰ ਨੀ ਕਿਸੇ ਨੇ ਬਾਹਰ ਦੱਸਿਆ? ਬਾਹਰ ਮੈਨੂੰ ਤਾਂ ਗਲੀ 'ਚ ਵੀ ਪਤਾ ਲੱਗ ਗਿਆ ਹੋਣਾ ਲੋਕਾਂ ਨੂੰ।
ਕੱਢੋ ਨਵਾਂ ਤਾਜ਼ਾ ਨਾ ਚੰਗੀ ਤਰ੍ਹਾਂ ਪਿੰਡ ਚ ਹੁਣ।
ਤੇ ਨਿਕਲ ਗਿਆ ਜਿਹੜਾ ਨਿਕਲਣਾ ਸੀ। ਚੰਗਾ ਇੱਕ ਦੂਜੇ ਨਾਲ ਬਿੜੀਆਂ ਵਾ ਤੇ ਮੰਮੀ ਵੀ ਨਾਲ ਹੀ। ਮੰਮੀ ਨੇ ਰਾਜਵਿੰਦਰ ਦੇ ਦੋ ਲਾਤੀਆਂ, ਨਾਲੇ ਮੰਮੀ ਨੇ ਉਹਦੀ ਗੁੱਤ ਫੜੀ ਸੀ।
ਲੈ ਐ ਮੰਮੀ ਕੀ ਤਾਂ ਤੂੰ ਛਡਾਉਣਾ ਕਿ ਗਾੜੀ ਉਹਨੂੰ ਕੁੱਟਣ ਡੈ ਪਈ ਆਂ?
ਕੀ ਪਤਾ ਕੀ ਉਹਨੂੰ ਕਹਿੰਦੀ ਆ ਉਹਨੂੰ, ਕੋ ਕਹਿੰਦੀ ਆ ਤਾਂ ਤਾਂ ਹੀ ਮੰਮੀ ਨੇ ਆਹ ਕੰਮ ਕੀਤਾ, ਨਹੀਂ ਤੇ ਨੂੰਹ ਦੇ ਹੱਥੀਂ ਕੌਣ ਪੈਂਦਾ ਵਾ।
ਤੇ ਮੈਨੂੰ ਜਾਪਦਾ ਕੁੜੀ ਜਿਹੜੀ ਆਈ ਨਾ, ਇਹਨੇ ਸਾਡੇ ਘਰ ਖਲਾਰਾ ਪਾ ਕੇ ਜਾਣਾ।
ਤੁਹਾਡਾ ਵੀ ਫਰਜ਼ ਬਣਦਾ ਵਾ ਕਿ ਉਹ ਪੁੱਛਣ ਦਾ ਵੀ ਤੂੰ ਕੁੜੀਏ ਕਿਹੜੀ ਗੱਲੋਂ ਆਈ ਆ, ਕਿੰਨੇ ਕੁ ਦਿਨ ਤੂੰ ਰਹਿਣਾ ਵਾ, ਕਿਹੜੀ ਗੱਲੋਂ ਤੈਨੂੰ ਮੈਂ ਉੱਥੇ ਛੱਡ ਕੇ ਆਉਣਾ ਵਾ, ਕੀ ਗੱਲ ਵਾ ਮੈਨੂੰ ਦੱਸ, ਮੈਂ ਉੱਥੇ ਪੁੱਛੇ ਪੁੱਛਾਂ ਗਿੱਛਾਂ ਜਾ ਕੇ ਅਗਲੇ ਨੂੰ।
ਉਹ ਮੈਂ ਸਾਰਾ ਕੁਝ ਹੀ ਪੁੱਛਿਆ ਸੀ, ਅਗਲਿਆਂ ਨੇ ਮੇਰੇ ਤੇ ਹੱਥ ਚੁੱਕਿਆ। ਉਹ ਵੀ ਐਡਾ ਹੈਗਾ ਈ ਉਹ ਡੰਗਰ ਦਿਮਾਗ ਦਾ, ਪੰਜਾਹ ਨੂੰ ਫੋਨ ਲਾਤੇ ਆ, ਕਿਤੇ ਫੋਨ ਨਹੀਂ ਚੁੱਕਦਾ।
ਕੀ ਪਤਾ ਚੁੱਕਿਆ ਕਿ ਨਹੀਂ ਚੁੱਕਿਆ, ਝੂਠ ਹੀ ਨਹੀਂ ਬੋਲਦੀ। ਹੁਣ ਇੱਥੇ ਵੀ ਝੂਠ ਦੀ
ਮੈਂ ਲਾਇਆ ਉਹਦਾ ਤੁਹਾਨੂੰ ਠੇਕਾ ਮੈਨੂੰ, ਮੈਂ ਤੇ ਆਪ ਲਾਇਆ ਆਪਣੇ ਫੋਨ ਤੋਂ ਕਈ ਵਾਰੀ ਇਹਨੂੰ ਫੋਨ।
ਉਹ ਤੇ ਮੈਂ ਕਹਿਣ ਡਈ ਆ ਤੁਹਾਨੂੰ।
ਮੇਰਾ ਤਾਂ ਦਿਮਾਗ ਇੰਨਾ ਖਰਾਬ ਹੋਇਆ ਨਾ ਕਿ ਜੀ ਕਰਦਾ ਪਹਿਲਾਂ ਉਹਦੇ ਝੁੱਡੂ ਜਿਹੜੇ ਦੋ ਛੱਡਾਂ ਜਾ ਕੇ।
ਪਰ ਮੈਨੂੰ ਪਤਾ ਕਸੂਰ ਸਾਡੀ ਕੁੜੀ ਦਾ ਹੀ ਹੋਣਾ ਵਾ ਉੱਥੇ ਕੋਈ ਨਾ ਕੋਈ।
ਆਹੋ ਛੱਡੀ ਜਾਓ, ਉਧਰ ਰਾਜਵਿੰਦਰ ਤੇ ਉਹ ਅਹ, ਸੁੱਖ ਇੱਕ ਦੂਜੇ ਤੇ ਛੱਡੀ ਜਾਂਦੀਆਂ, ਤੁਸੀਂ ਉਹਦੇ ਛੱਡ ਦੋ ਤੇ ਫਿਰ ਕੰਮ ਤੇ ਉੱਥੇ ਦਾ ਉੱਥੇ ਰਹਿ ਗਿਆ।
ਉਹ ਨਹੀਂ ਕਿ ਜਵਾਈ ਭਾਈ ਹੈ, ਜਵਾਈਆਂ ਭਗਤ ਮਾਂ ਆਦਰ ਮਾਨ ਨਾਲ ਫੋਨ ਰਹੇ ਲਾਉਣ ਤੇ ਫੋਨ ਚੁੱਕ ਕੇ ਦੱਸ ਤੇ ਸਕਦਾ ਕਿ ਨਹੀਂ ਕਿ ਮੈਂ ਕੀ ਗੱਲ ਹੋਈ ਕੀ ਨਹੀਂ ਹੋਈ। ਹੁਣ ਮੈਨੂੰ ਕੀ ਪਤਾ ਸੱਚ ਆਂਦੀ ਕਿ ਝੂਠ ਆਂਦੀ।
ਮੇਰੀ ਗੱਲ ਸੁਣੋ, ਇੱਕ ਵਾਰੀ ਉਹਨੂੰ ਸੱਦੋ ਹਾਂ ਘਰ, ਜਿਹੜੀ ਵੀ ਗੱਲ ਦਾ ਪਤਾ ਲੱਗ ਜੇ।
ਕੋਈ ਨਹੀਂ, ਕੱਲ ਨੂੰ ਵੇਖਦਾ ਵਾਂ, ਸੱਦਦਾ ਉਹਨੂੰ, ਨਹੀਂ ਤੇ ਆਪ ਵੇਖੂੰਗਾ ਰਾਤ ਨੂੰ ਫੋਨ ਕਰਕੇ। ਜੇ ਨਾ ਕੱਲ ਨੂੰ ਆਇਆ ਨਾ, ਜੇ ਨਾ ਫੋਨ ਚੁੱਕਿਆ, ਫਿਰ ਮੈਂ ਸਵਖਤੇ ਜਾਊਂ ਉਹਦੇ ਘਰ।
ਆਹੋ।
ਫਿਰ ਮੈਂ ਇਕੱਲੇ ਨਹੀਂ ਜਾਣਾ, ਮੈਂ ਬੰਦੇ ਤੋਂ ਨਾਲ ਖੜੂੰਗਾ ਫਿਰ ਨਾ ਕਿ ਕੀ ਬਿਮਾਰੀ ਕੀ ਦੱਸ ਪਹਿਲਾਂ ਮੈਨੂੰ।
ਆਹੋ। ਉਹ ਬਾਬਾ ਜਦੋਂ ਕੱਲਿਆਂ ਗੱਲ ਨਿਬੜਦੀ ਤੇ ਬੰਦੇ ਕੀ ਕਰਨ ਨੂੰ ਖੜਨੇ ਆ।
ਕਿੱਡਾ ਇਹਨਾਂ ਪਖੰਡ ਫੜਿਆ ਸਾਰਾ ਰਲ ਮਿਲ ਕੇ। ਹੁਣ ਰਾਜਵਿੰਦਰ ਨੂੰ ਕਹਿਣਾ ਤੂੰ ਨਾ ਕਿਤੇ ਆਪਣੇ ਪੇਕੇ ਫੋਨ ਲਾ ਦੀ, ਉਹਨਾਂ ਨਵਾਂ ਉਹ ਵੀ ਪੰਚਾਇਤ ਇਕੱਠੀ ਕਰਕੇ ਇੱਥੇ ਲੈ ਆਉਣ।
ਉਹਨੂੰ ਤੇ ਮੈਂ ਅੰਦਰ ਬਥੇਰਾ ਸਮਝਾਉਣ ਡਈ, ਮੈਂ ਕੁੜੀ ਆ ਘਰ ਦੀ, ਤੂੰ ਕਿਉਂ ਹੱਥ ਚੁੱਕਿਆ ਵਾ? ਹੁਣ ਮੈਨੂੰ ਤੇ ਪਤਾ ਵਾ ਉਹਦਾ ਕਸੂਰ ਵਾ, ਪਰ ਫੇਰ ਹੁਣ ਮੈਂ ਕੀ ਕਰਾਂ?
ਚੱਲ ਮੈਂ
ਮੈਂ ਤੇ ਸਮਝਾਉਣ ਸਮਝਾ ਸਮਝਾ ਥੱਕ ਗਈ ਆ। ਉਧਰੋਂ ਆਣ ਕੇ ਮੈਨੂੰ ਚਾਹ ਪੁੱਛੀ, ਕਹਿੰਦੀ ਮੇਰੇ ਸਿਰ 'ਚ ਲਿਆ ਕੇ ਪਾ ਦੋ।
ਤੇਰੇ ਅੰਦਰ ਹੀ ਆ ਹੁਣ?
ਅੰਦਰੇ ਬੈਠੀ ਆ ਮੈਂ।
ਚੱਲ ਤੂੰ ਸ਼ਾਂਤ ਰਹੀਂ, ਮੈਂ ਗੱਲ ਕਰਕੇ ਆਉਣਾ ਵਾ।
ਮੈਂ ਅੱਗੇ ਕੀ ਕਰਨ ਡਈ ਆ? ਮੇਰਾ ਤੇ ਐਵੇਂ ਨਾਲ ਨਾ ਵੱਜ ਜਾਂਦਾ।